ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Gurprem Lehri। ਅੱਜ ਅਸੀਂ ਪਹੁੰਚੇ ਹੋਏ ਹਾਂ ਗੁਰਸੇਵਕ ਸਿੰਘ ਰੋਮਾਣਾ ਅੰਕਲ ਜੀ ਹੋਰਾਂ ਦੇ ਘਰ, ਜਿਨ੍ਹਾਂ ਦੀ ਉਮਰ ਇਸ ਵੇਲੇ ਤਕਰੀਬਨ ਅ, ਅੱਸੀ ਸਾਲ ਹੈਗੀ ਹੈ। ਉਹ ਆਰਮੀ ਦੇ ਵਿੱਚੋਂ ਵੀ ਰਿਟਾਇਰ ਹੋ ਚੁੱਕੇ ਨੇ ਤੇ ਉਹਨਾਂ ਦੇ ਕੀ ਅਨੁਭਵ ਰਹੇ, ਬਠਿੰਡਾ ਨੂੰ ਪਹਿਲੀ ਨਜ਼ਰ ਦੇ ਵਿੱਚ ਉਹਨਾਂ ਨੇ ਕਿੱਦਾਂ ਦੇਖਿਆ ਤੇ ਉਹਨਾਂ ਦੀ ਜ਼ਿੰਦਗੀ ਦੇ ਜੇ ਲੰਮੇ ਤਜਰਬੇ ਨੇ, ਆਪਾਂ ਅ, ਅੱਜ ਉਹਨਾਂ ਤੋਂ ਸੁਣਾਂਗੇ ਉਹਨਾਂ ਦੇ ਮੂੰਹੋਂ ਹੀ ਤੇ ਅੱਜ ਮਿਲਾਉਂਦੇ ਹਾਂ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਿਹਤਾਂ ਠੀਕ ਨੇ ਤੁਹਾਡੀਆਂ?
ਬਸ ਕਿਰਪਾ ਸਤਿਗੁਰੂ ਦੀ।
ਅ, ਉਮਰ ਕਿੰਨੀ ਹੋ ਗਈ ਅੰਕਲ ਤੁਹਾਡੀ?
ਉਹ ਅੱਸੀ ਚੱਲ ਰਿਹਾ ਜੀ।
ਅੱਸੀ ਚੱਲ ਰਿਹਾ।
ਹਾਂਜੀ।
ਠੀਕ ਹੈ। ਤਾਂ ਅ, ਤੁਸੀਂ ਆਰਮੀ ਚੋਂ ਰਿਟਾਇਰ ਹੋਏ ਹੋ?
ਹਾਂਜੀ।
ਅੱਛਾ, ਕਿਹੜੇ ਅਹੁਦੇ ਤੋਂ?
ਨਾਇਬ ਸੂਬੇਦਾਰ ਸੀ।
ਨਾਇਬ ਸੂਬੇਦਾਰ ਤੋਂ, ਠੀਕ ਹੈ।
ਹਾਂਜੀ।
ਤਾਂ ਤੁਹਾਡਾ ਜਨਮ ਕਿਹੜੇ ਸਾਲ ਦਾ ਹੈਗਾ ਅੰਕਲ?
ਉੱਨੀ ਸੌ ਛਿਆਹਠ ਦਾ, ਨਾ ਉੱਨੀ ਸੌ ਪੰਤਾਲੀ ਦਾ।
ਉੱਨੀ ਸੌ ਉੱਨੀ ਸੌ ਪੰਤਾਲੀ ਦਾ, ਮਤਲਬ ਆਜ਼ਾਦੀ ਤੋਂ ਦੋ ਸਾਲ ਪਹਿਲਾਂ ਦਾ।
ਹਾਂਜੀ ਹਾਂਜੀ ਹਾਂਜੀ।
ਤਾਂ ਜੇ ਆਪਾਂ ਚਲੋ ਸ- ਆਜ਼ਾਦੀ ਦੀ ਗੱਲ ਹੀ ਕਰ ਲਈਏ, ਅ, ਵੈਸੇ ਤੁਸੀਂ ਦੋ ਢਾਈ ਸਾਲ ਦੇ ਸੀਗੇ, ਤਾਂ ਕੁਛ ਯਾਦ ਹੈ ਉਸ ਵੇਲੇ ਦਾ ਕੁਛ?
ਕੁਛ ਇੰਨਾ ਯਾਦ ਨਹੀਂ ਹੈਗਾ, ਥੋੜ੍ਹੀ ਥੋੜ੍ਹੀ ਜਿਹੀ ਯਾਦ ਆ, ਲੇਕਿਨ ਉਹ ਵੀ ਭੁੱਲੇ ਜਿਹੇ ਬੈਠੇ ਆ।
ਹੂੰ।
ਇੰਨਾ ਕਿ ਉਦੋਂ ਬਚਪਨਾ ਸੀਗਾ, ਇੰਨਾ ਮੈਂ ਮਤਲਬ ਨਾ ਹੀ ਇਸ ਇਸ ਚੀਜ਼ ਦਾ ਪਤਾ ਸੀਗਾ ਵੀ ਆਜ਼ਾਦੀ ਕੀ ਚੀਜ਼ ਹੁੰਦੀ ਹੈ ਅਤੇ ਇਹ ਇਸ ਤਰ੍ਹਾਂ ਕਿਉਂ ਹੋ ਰਿਹਾ।
ਹੂੰ। ਹੂੰ ਹੂੰ।
ਹਾਂ,
ਤੇ ਤੁਹਾਡਾ ਅ, ਅ, ਪਿਛੋਕੜ ਕਿੱਥੋਂ ਦਾ, ਕਿਹੜਾ ਪਿੰਡ ਹੈ ਤੁਹਾਡਾ ਪਿਛਲਾ?
ਰੋਮਾਣਾ ਅਜੀਤ ਸਿੰਘ।
ਰੋਮਾਣਾ ਅਜੀਤ ਸਿੰਘ, ਠੀਕ ਹੈ। ਤਾਂ ਅ, ਉਹ ਅ, ਉਸ ਵੇਲੇ ਤੁਹਾਡੇ ਪਿੰਡ ਦੇ ਵਿੱਚ ਰਹਿੰਦੇ ਸੀਗੇ ਮੁਸਲਮਾਨ?
ਹਾਂ, ਰਹਿੰਦੇ ਸੀ ਪਿੰਡ 'ਚ।
ਰਹਿੰਦੇ ਸੀ ਤੇ ਉਹ ਚਲੇ ਗਏ ਫਿਰ ਉਦੋਂ?
ਹਾਂਜੀ ਹਾਂਜੀ। ਉਹ ਉਹ ਚਲੇ ਗਏ, ਚਲੇ ਗਏ।
ਕਿੰਨੇ ਕੁ ਘਰ ਸੀਗੇ?
ਕਈ ਘਰ ਸੀਗੇ ਜਿਹਨਾਂ ਨੂੰ ਅਸੀਂ ਜਾਣਦੇ ਹਾਂ।
ਅੱਛਾ, ਕੋਈ ਨਾਮ ਵਗੈਰਾ ਨਹੀਂ ਯਾਦ ਕਿਸੇ ਦਾ?
ਹਾਂ, ਕਈ ਘਰ ਸੀਗੇ, ਨਾਂ ਵਗੈਰਾ ਨਹੀਂ ਯਾਦ।
ਓਕੇ ਓਕੇ ਓਕੇ, ਠੀਕ ਹੈ। ਤਾਂ ਜੇ ਆਪਾਂ ਗੱਲ ਕਰੀਏ ਅ, ਬਠਿੰਡੇ ਦੀ, ਬਠਿੰਡੇ ਤੁਸੀਂ ਆਪਣੀ ਜ਼ਿੰਦਗੀ 'ਚ ਪਹਿਲੀ ਵਾਰ ਕਦੋਂ ਆਏ ਸੀਗੇ?
ਪਹਿਲੀ ਵਾਰ ਮੈਂ ਤਕਰੀਬਨ ਮੇਰੀ ਉਦੋਂ ਉਮਰ ਉੱਨੀ ਵੀਹ ਕੁ ਸਾਲ ਦੀ ਸੀਗੀ।
ਉੱਨੀ ਵੀਹ ਸਾਲ ਦੀ, ਮਤਲਬ ਜੇ ਆਪਾਂ ਮੰਨੀਏ ਵੀ ਅ, ਪੰਤਾਲੀ ਤੋਂ ਤਰੇਹਠ ਚੌਂਹਠ ਦੀ ਗੱਲ ਹੈ।
ਹਾਂ ਹਾਂ ਹਾਂ।
ਹਾਂ, ਠੀਕ ਹੈ। ਅੱਛਾ, ਤਾਂ ਉਦੋਂ ਅ, ਕਾਸ 'ਤੇ ਆਏ ਸੀ ਇੱਥੇ ਬਠਿੰਡਾ?
ਬਠਿੰਡੇ ਉਦੋਂ ਪਹਿਲਾਂ ਜਦੋਂ ਅਸੀਂ ਦੇਖੀ ਨਾ, ਜਿਹੜੀਆਂ ਅੱਗੇ ਇੰਜਣ ਹੁੰਦੇ ਆ, ਇਹੋ ਜਿਹੀ ਬੱਸਾਂ ਸੀਗੀਆਂ ਇਸ ਤਰ੍ਹਾਂ ਦੀਆਂ, ਜਿਵੇਂ ਟਰੱਕਾਂ ਦੇ ਹੁੰਦੇ ਆ ਮੂਹਰੇ, ਲੰਮਾ ਜਿਹਾ ਮੂਹਰੇ ਮੂੰਹ।
ਹੂੰ। ਹਾਂ। ਅੱਛਾ, ਇਸ ਤਰ੍ਹਾਂ ਦੀਆਂ ਜਿਵੇਂ ਟਰੱਕਾਂ ਦੇ ਹੁੰਦੇ ਸੀ। ਹਾਂ, ਅੱਛਾ ਅੱਛਾ, ਇਸ ਤਰ੍ਹਾਂ ਦੀ ਬੱਸ ਹੁੰਦੀ ਸੀ।
ਹਾਂ, ਉਦੋਂ ਮਗਰੋਂ ਸਾਨੂੰ ਪਤਾ ਲੱਗਿਆ ਵੀ ਇਹ ਬੱਸ ਚੱਲੀ ਹੈ ਜਿਹਦੇ ਅੰਦਰ ਮੂੰਹ ਹੁੰਦਾ ਹੈ।
ਅੱਛਾ।
ਹੈਂ ਇਸ ਤਰ੍ਹਾਂ ਕਰਕੇ ਫਿਰ ਅਸੀਂ ਉਹ ਉਹ ਬੱਸ ਬੱਸ ਸਟੈਂਡ 'ਤੇ ਦੇਖਣ ਆਏ ਪਿੰਡੋਂ ਚੱਲ ਕੇ।
ਹੂੰ। ਅੱਛਾ, ਬੱਸ ਦੇਖਣ ਵਾਸਤੇ ਆਏ ਸੀ।
ਹਾਂ, ਬੱਸ ਦੇਖਣ ਵਾਸਤੇ ਵੀ ਉਹ ਕਿਹੋ ਜਿਹੀ ਬੱਸ ਹੈ ਜਿਹਦੇ ਅੰਦਰ ਇੰਜਣ ਹੈ।
ਹਾਂ, ਠੀਕ ਹੈ।
ਹੂੰ ਫਿਰ ਅਸੀਂ ਤਿੰਨ ਚਾਰ ਤਿੰਨ ਚਾਰ ਕਿਲੋਮੀਟਰ ਪੈਂਦਾ ਸੀ ਪਿੰਡ, ਉੱਥੋਂ ਦਾ ਦੇਖ ਕੇ ਆ ਕੇ ਫਿਰ ਇਸ ਤਰ੍ਹਾਂ ਕਰਕੇ ਫਿਰ ਮੈਂ ਉੱਥੋਂ ਹੀ ਕਿਸੇ ਦਿਨ ਬੱਸ ਬਹਿ ਕੇ ਇੱਥੇ ਇੱਕ ਦੋ ਵਾਰੀ ਆਇਆ ਘੁੰਮਣ ਵਾਸਤੇ ਘੁੰਮਣ ਵਾਸਤੇ।
ਅੱਛਾ।
ਠੀਕ ਹੈ।
ਉਦੋਂ ਇਹ ਪੁਰਾਣਾ ਬੱਸ ਸਟੈਂਡ ਜਿੱਥੇ ਆਪਾਂ ਫੌਜੀ ਚੌਂਕ ਹੈ, ਇਹ ਹੁੰਦਾ ਸੀ ਪੁਰਾਣਾ ਬੱਸ ਸਟੈਂਡ।
ਹੂੰ। ਇਹ ਹੁੰਦਾ ਸੀ।
ਅਤੇ ਉਹ ਜਿਹੜਾ ਤਿੰਨ ਕੋਨੀ ਦੇ ਉੱਤੇ ਪੈਟਰੋਲ ਪੰਪ ਹੈ, ਉਹ ਇੱਥੋਂ ਐਂ ਲੱਗਦਾ ਸੀ ਵੀ ਕਿੰਨੀ ਦੂਰ ਕਿਸੇ ਨੇ ਪੈਟਰੋਲ ਪੰਪ ਬਣਾਇਆ, ਬਹੁਤ ਦੂਰ ਹੈ।
ਹੂੰ। ਅੱਛਾ ਅੱਛਾ।
ਅਤੇ ਬਠਿੰਡਾ ਸ਼ਹਿਰ ਸ਼ਹਿਰ ਤਾਂ ਲੱਗਦਾ ਹੀ ਨਹੀਂ ਸੀਗਾ ਵੀ ਇਹ ਵੀ ਇਹ ਸ਼ਹਿਰ ਹੈ, ਬਾਹਰੋਂ ਤਾਂ ਵੇਖਣ ਨੂੰ ਐਂ ਲੱਗਦਾ ਸੀਗਾ ਵੀ ਇਹ ਪਿੰਡ ਹੈ।
ਹੂੰ ਹੂੰ
ਜਿਵੇਂ ਮੈਂ ਫਿਰ ਸਰਵਿਸ ਦੇ ਦੌਰਾਨ ਇੱਕ ਵਾਰੀ ਕੈਂਟ ਦੇ ਵਿੱਚ ਆਇਆ, ਕੈਂਟ ਦੇ ਵਿੱਚ ਆ ਕੇ ਮੈਂ ਇੱਧਰ ਜਿਹੜਾ ਰੈਣਾ ਟੀ ਸੀ ਪੀ ਹੈ, ਇੱਥੇ ਆ ਕੇ ਜਦੋਂ ਦੇਖਿਆ ਅਤੇ ਫਿਰ ਮੈਂ ਮੈਨੂੰ ਇਹ ਇਹ ਨਹੀਂ ਸੀ ਲੱਗਦਾ ਵੀ ਇਹ ਬਠਿੰਡਾ ਸ਼ਹਿਰ ਹੈ।
ਹੂੰ।
ਫਿਰ ਮੈਂ ਇਹ ਸਮਝ ਕੇ ਵੀ ਇਹਦਾ ਕੋਈ ਪਿੰਡ ਹੈ।
ਅੱਛਾ।
ਫਿਰ ਮੈਂ ਬਰਨਾਲਾ ਰੋਡ ਘੁੰਮ ਕੇ ਸਾਈਕਲ 'ਤੇ ਅਤੇ ਫਿਰ ਮੈਂ ਸ਼ਹਿਰ ਦੇ ਵਿੱਚ ਆਇਆ।
ਹੂੰ।
ਇਸ ਤਰ੍ਹਾਂ ਮੈਂ ਉਦੋਂ ਸ਼ਹਿਰ ਇਹ ਦੇਖਿਆ।
ਅੱਛਾ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਤੁਸੀਂ ਬਠਿੰਡਾ ਘੁੰਮਣ ਆਉਂਦੇ ਹੁੰਦੇ ਸੀਗੇ, ਤਾਂ ਉਸ ਵੇਲੇ ਕੀ ਕੀ ਕੁਛ ਸੀਗਾ ਬਠਿੰਡੇ 'ਚ ਘੁੰਮਣ ਨੂੰ?
ਹਾਂ, ਕੁਛ ਵੀ ਨਹੀਂ ਸੀ ਦੀਂਹਦਾ ਉਦੋਂ, ਕੋਈ ਰਕਸ਼ਾ ਵੀ ਨਹੀਂ ਸੀ ਹੁੰਦਾ ਉਦੋਂ, ਤਾਂਗੇ ਹੁੰਦੇ ਸੀਗੇ।
ਅੱਛਾ, ਤਾਂਗੇ ਹੁੰਦੇ ਸੀ।
ਹਾਂ ਹਾਂ, ਰਕਸ਼ੇ ਰੁਕਸ਼ੇ ਦਾ ਵੀ ਉਦੋਂ ਸਾਈਕਲ ਵੀ ਨਹੀਂ ਸੀ ਹੁੰਦੇ, ਸਾਈਕਲ ਹੀ ਬਸ ਬਾਅਦ 'ਚ ਚੱਲੇ ਆ ਹੌਲੀ ਹੌਲੀ।
ਠੀਕ ਹੈ। ਤੇ ਪੁਰਾਣੀਆਂ ਬਿਲਡਿੰਗਾਂ, ਚਲੋ ਇੱਕ ਤਾਂ ਜਿਵੇਂ ਆਪਣੇ ਕਿਲ੍ਹਾ ਸਾਹਿਬ ਹੋ ਗਿਆ, ਤੇ ਇਹ ਹੁੰਦਾ ਸੀ, ਹੋਰ ਇਹ ਤੋਂ ਬਿਨਾਂ ਹੋਰ ਕੀ ਹੁੰਦਾ?
ਹਾਂ, ਕਿਲ੍ਹਾ ਸਾਹਿਬ ਮੈਂ ਉਦੋਂ ਆਇਆ ਸੀਗਾ ਜਦੋਂ ਦਾਰਾ ਸਿੰਘ ਦੀ ਕੁਸ਼ਤੀ ਹੋਈ ਹੈ ਇੱਥੇ।
ਅੱਛਾ, ਦਾਰਾ ਸਿੰਘ ਦੀ ਕੁਸ਼ਤੀ।
ਇੱਥੇ ਦਾਰਾ ਸਿੰਘ ਦੀ ਕੁਸ਼ਤੀ ਹੋਈ ਸੀਗੀ।
ਹਾਂ।
ਉਹ ਕੁਸ਼ਤੀ ਹੋਈ ਸੀਗੀ ਅਤੇ ਕੁਸ਼ਤੀ ਦੇ ਵਿੱਚ ਸਾਨੂੰ ਅੱਗੇ ਸੀਟ ਮਿਲ ਗਈ ਸੀ, ਜਿੱਥੇ ਗੈਸਟ ਮਿਲਦੇ ਆ ਉੱਥੇ ਸੀਟ ਮਿਲ ਗਈ ਸੀ, ਚੇਅਰ ਮਿਲ ਗਈ ਸੀ।
ਅੱਛਾ। ਅੱਛਾ।
ਅਤੇ ਉਹ ਮਤਲਬ ਥੋੜ੍ਹੇ ਪੈਸੇ ਵੱਧ ਦੇ ਕੇ ਉਹਨਾਂ ਨੂੰ ਅਤੇ ਸਾਨੂੰ ਉਹ ਸੀਟ ਮਿਲ ਗਈ ਸੀ।
ਅੱਛਾ। ਠੀਕ ਹੈ।
ਅਤੇ ਉੱਥੇ ਫਿਰ ਦੇਖਿਆ ਜਦੋਂ ਦਾਰੇ ਦੀ ਕੁਸ਼ਤੀ ਹੋਈ, ਦਾਰੇ ਨਾਲ ਇੱਕ ਮਤਲਬ ਮੁਸਲਮਾਨ ਸੀ ਪਾਕਿਸਤਾਨ ਦਾ, ਉਹ ਕੁਸ਼ਤੀ ਕਰਨ ਵਾਸਤੇ ਕਹਿੰਦਾ ਸੀ ਵੀ ਮੈਂ ਇਹਦੇ ਨਾਲ ਦਾਰੇ ਨਾਲ ਕੁਸ਼ਤੀ ਕਰਨੀ ਹੈ।
ਹੂੰ ਹੂੰ
ਅਤੇ ਦਾਰੇ ਨੇ ਕਿਹਾ ਵੀ ਪਹਿਲਾਂ ਮੇਰੇ ਭਰਾ ਨਾਲ ਕੁਸ਼ਤੀ ਕਰ ਲੈ, ਜੇ ਤੂੰ ਮੇਰੇ ਭਰਾ ਨੂੰ ਜਿੱਤ ਜਾਣਾ ਫਿਰ ਤੂੰ ਮੇਰੇ ਨਾਲ ਆਈਂ। ਉਹ ਕਹਿੰਦਾ ਨਹੀਂ, ਮੈਂ ਤਾਂ ਤੇਰੇ ਨਾਲ ਹੀ ਕੁਸ਼ਤੀ ਕਰਨੀ ਹੈ।
ਹੂੰ ਹੂੰ।
ਸੀ ਗੂੰਗਾ ਉਹ।
ਅੱਛਾ।
ਉਹ ਕਹਿੰਦਾ ਗੂੰਗਾ ਸੀ, ਕਹਿੰਦਾ ਮੈਂ ਤਾਂ ਤੇਰੇ ਨਾਲ ਹੀ ਕੁਸ਼ਤੀ ਕਰਨੀ ਹੈ, ਤੇਰੇ ਨਾਲ ਕੁਸ਼ਤੀ ਕਰਨ ਆਇਆ, ਮੈਂ ਹੋਰ ਕਿਸੇ ਨਾਲ ਨਹੀਂ ਕਰਨੀ। ਉਹ ਫਿਰ ਦਾਰੇ ਨਾਲ ਉਹਨੇ ਕੁਸ਼ਤੀ ਕੀਤੀ। ਪਹਿਲਾਂ ਤਾਂ ਦਾਰੇ ਨੇ ਥੋੜ੍ਹੀ ਕੁੱਟਮਾਰ ਖਾਧੀ ਉਹਦੇ ਕੋਲੋਂ, ਉਦੋਂ ਮੁੜ ਕੇ ਫਿਰ ਦਾਰੇ ਨੇ ਫਿਰ ਉਹ ਉਹਨੂੰ ਕੁੱਟਿਆ, ਬਹੁਤ ਕੁੱਟਿਆ ਉਹਨੂੰ।
ਅੱਛਾ।
ਕੁੱਟ ਕੇ ਅਤੇ ਫਿਰ ਉਹਦਾ ਪੱਟ ਭੰਨਤਾ ਇੱਥੋਂ, ਐ ਭਰ ਕੇ ਭੰਨਿਆ ਨਾ, ਜਦੋਂ ਉੱਤੋਂ ਮਾਰਿਆ ਚਲਾ ਕੇ ਅਤੇ ਮਗਰੋਂ ਆ ਪੱਟ ਭੰਨਿਆ, ਐਂ ਚੱਕ ਲਿਆ ਉਹਨੂੰ, ਐਂ ਚੱਕ ਲਿਆ ਤਾਂ ਹਾਂ ਚੱਕ ਕੇ ਤੇ ਐਂ ਮਾਰਿਆ ਥੱਲੇ, ਅਤੇ ਥੱਲੇ ਪਿਆ ਦਾ ਫਿਰ ਆ ਚੱਕ ਕੇ ਪੱਟ ਭੰਨਤਾ।
ਅੱਛਾ। ਹਾਂ। ਅੱਛਾ, ਟੁੱਟ ਗਿਆ। ਅੱਛਾ। ਅੱਛਾ, ਐਸਾ ਚੱਕ ਲਿਆ ਸੀ। ਅੱਛਾ। ਅੱਛਾ।
ਪੱਟ ਭੰਨ ਕੇ ਫਿਰ ਉਹ ਉਹਨੂੰ ਚਾਰ ਬੰਦੇ ਚੱਕ ਕੇ ਲੈ ਗਏ।
ਅੱਛਾ।
ਐਂ ਦਾਰੇ ਦੀ ਕੁਸ਼ਤੀ ਉਦੋਂ ਸਾਹਮਣੇ ਬਹਿ ਕੇ ਦੇਖੀ ਜਾਵਾਂ।
ਉਹਦਾ ਨਾਂ ਧਿਆਨ ਚ ਹੈਗਾ, ਉਹ ਕਿਹੜਾ ਸੀਗਾ ਉਹ ਦੂਜਾ ਪਹਿਲਵਾਨ?
ਉਹ ਮੁਸਲਮਾਨ ਦਾ ਨਾਂ ਨਹੀਂ ਯਾਦ ਮੇਰੇ ਕੀ ਸੀਗਾ।
ਅੱਛਾ, ਨਾਂ ਨਹੀਂ ਧਿਆਨ ਚ।
ਹਾਂ, ਅਤੇ
ਠੀਕ ਹੈ। ਅੱਛਾ, ਇੱਕ ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਕਿਲ੍ਹਾ ਸਾਹਿਬ ਹੁੰਦੇ ਸੀ, ਹੋਰ ਪੁਰਾਣੀਆਂ ਬਿਲਡਿੰਗਾਂ ਤੁਹਾਡੇ ਯਾਦ ਹੋਣ?
ਹੋਰ ਪੁਰਾਣੀਆਂ ਬਿਲਡਿੰਗਾਂ ਤਾਂ ਨਹੀਂ ਕੋਈ, ਕਿਉਂਕਿ ਤਾਂ ਬਾਜ਼ਾਰ ਉਹੀ ਸਿਰਫ ਸਿਰਫ ਮੇਨ ਹੀ ਸੀਗਾ ਇਕੱਲਾ।
ਤੇ ਉਦੋਂ ਉਦੋਂ ਬਾਜ਼ਾਰ ਕਿਹੜੇ ਪਾਸੇ ਹੁੰਦਾ ਸੀਗਾ ਉਦੋਂ? ਕਿੱਥੇ?
ਆਹ ਬਾਜ਼ਾਰ ਬਜ਼ੂਰ ਨਹੀਂ ਸੀ ਹੁੰਦਾ, ਜਿਹੜਾ ਮੇਨ ਸਦਰ ਬਾਜ਼ਾਰ ਹੈ ਨਾ ਜਿਹੜਾ, ਹਾਂ ਗੋਲ ਡਿੱਗੀ ਕੋਲ, ਹਾਂ ਬਸ ਉਹੀ ਉਹੀ ਹੁੰਦਾ
ਹਾਂ, ਉਹ ਚੌਥੇ ਹੁੰਦਾ ਸੀਗਾ ਸਟੇਸ਼ਨ ਦੇ ਨੇੜੇ ਤੇੜੇ ਜੇ। ਠੀਕ ਹੈ, ਠੀਕ ਹੈ। ਤੇ ਅਜੇ ਗੋਲ ਡਿੱਗੀ ਆ ਹੁਣ, ਉਸ ਵੇਲੇ ਇਹ ਡਿੱਗੀ ਸੀ ਜਾਂ ਪਾਣੀ ਵਾਲੀ ਡਿੱਗੀ ਸੀ ਉਸ ਵੇਲੇ?
ਸੀ। ਇਹ ਐ ਡਿੱਗੀ ਡਿੱਗੀ ਕਹਿੰਦੇ ਹੁੰਦੇ ਸੀਗੇ ਉਦੋਂ, ਇੰਨਾ ਵੀ ਇਹ ਇਹਨਾਂ ਚੀਜ਼ਾਂ ਦਾ ਧਿਆਨ ਹੀ ਨਹੀਂ ਸੀ ਵੀ ਇਹੋ ਜਿਹੀਆਂ ਚੀਜ਼ਾਂ ਨੂੰ ਨੌਲੇਜ ਦੇ ਵਿੱਚ ਰੱਖਿਆ ਜਾਵੇ।
ਧਿਆਨ 'ਚ ਨਹੀਂ ਆਇਆ, ਠੀਕ ਹੈ। ਤੇ ਉਹ ਜਿਵੇਂ ਹੁਣ ਆਪਣੇ ਮਾਲ ਰੋਡ ਵਗੈਰਾ ਹੈਗੀ ਹੈ ਜਾਂ ਹੋਰ ਇਹ ਸੜਕਾਂ ਸ਼ੜਕਾਂ ਬਣੀਆਂ ਹੋਈਆਂ ਸੀ ਉਸ ਵੇਲੇ?
ਨਾ, ਕੁਛ ਨਹੀਂ ਸੀਗਾ ਉਦੋਂ, ਐਵੇਂ ਛੋਟੀਆਂ ਛੋਟੀਆਂ ਸੜਕਾਂ ਹੁੰਦੀਆਂ ਸੀਗੀਆਂ, ਸਿੰਗਲ ਸਿੰਗਲ ਸੜਕਾਂ।
ਅੱਛਾ। ਹੂੰ। ਅੱਛਾ, ਸਿੰਗਲ ਸੜਕਾਂ।
ਹਾਂ, ਕੈਰੀ ਕੈਰੀ ਦੀ ਸੜਕ ਹੁੰਦੀ ਸੀ।
ਅੱਛਾ।
ਹਾਂ,
ਤੇ ਹੋਰ ਬਠਿੰਡੇ ਦਾ ਜਿਹੜਾ ਸੀਗਾ, ਜਿਵੇਂ ਆ ਮਾਡਲ ਟਾਊਨ ਵਾਲਾ ਏਰੀਆ ਲਾ ਲਓ ਜਾਂ ਹੋਰ?
ਨਾ ਨਾ, ਕੁਛ ਵੀ ਨਹੀਂ ਸੀ ਇੱਥੇ ਤਾਂ। ਐਂ ਜੰਗਾ ਲੱਗਦਾ ਸੀ, ਮੈਂ ਤੁਹਾਨੂੰ ਦੱਸਦਾ ਵੀ ਇਹ ਤਾਂ ਐਂ ਲੱਗਦਾ ਸੀ ਜਿਵੇਂ ਪਿੰਡ ਹੁੰਦਾ, ਪਤਾ ਹੀ ਨਹੀਂ ਸੀ ਹਾਂ ਵੀ ਇੱਥੇ ਸ਼ਹਿਰ ਵੀ ਹੈਗਾ।
ਅੱਛਾ। ਇਹ ਤੇ ਲੈਣ ਤੇ ਜਿਹੜਾ ਲਾਈਨੋਂ ਬੱਸ ਸਟੇਸ਼ਨ ਦੇ ਪਰਲੇ ਪਾਸੇ ਸੀਗਾ ਕੋਈ ਆਬਾਦੀ ਕੋਈ?
ਨਹੀਂ, ਉੱਧਰ ਵੀ ਕੋਈ ਖਾਸ ਆਬਾਦੀ ਨਹੀਂ ਸੀਗੀ ਨਾ।
ਅੱਛਾ।
ਹਾਂ, ਉੱਧਰ ਵੀ ਆਬਾਦੀ ਬਾਅਦ ਚ ਹੋਈ ਹੈ।
ਹੂੰ ਹੂੰ ਹੂੰ।
ਹੂੰ ਥੋੜ੍ਹੀ ਜਿਹੀ ਆਬਾਦੀ ਸੀ ਬਸ, ਜਿਹੜੀ ਆਹ ਮਾਰ ਰੋਡ ਦੇ ਸੀ, ਮੇਨ ਰੋਡ ਦੇ ਉੱਤੇ। ਹਾਂ, ਜਾਂ ਥੋੜ੍ਹੀ ਜਿਹੀ ਮਾਰ ਰੋਡ ਦੇ ਉੱਤੇ ਜਿਹੜੀ ਸੀਗੀ, ਬਸ ਇਹ ਸੀ ਮਾੜੀ ਮੋਟੀ, ਆ ਮਾੜੀ ਮੋਟੀ ਸੀ, ਜ਼ਿਆਦਾ ਹੈ ਨਹੀਂ, ਇੰਨਾ ਪਤਾ ਨਹੀਂ ਸੀ ਲੱਗਦਾ ਵੀ ਇਹ ਬਠਿੰਡਾ ਸ਼ਹਿਰ ਹੈ।
ਅੱਛਾ। ਹੂੰ ਹੂੰ ਹੂੰ। ਅੱਛਾ।
ਹਾਂ,
ਤੇ ਤੁਸੀਂ ਅੰਕਲ ਜਿਵੇਂ ਆਰਮੀ ਦੇ ਵਿੱਚੋਂ ਰਿਟਾਇਰ ਹੋਏ ਹੋ, ਅ, ਤੁਹਾਨੂੰ ਅ, ਸ਼ੁਰੂ ਤੋਂ ਸ਼ੌਂਕ ਸੀਗਾ ਵੀ ਤੁਸੀਂ ਆਪਣੇ ਆਰਮੀ ਜਾਣਾ ਜਾਂ ਕਿਵੇਂ?
ਨਹੀਂ, ਵੈਸੇ ਤਾਂ ਮੇਰੀ ਸਿਹਤ ਆਰਮੀਆਂ ਵਾਲੀ ਸੀਗੀ, ਮੈਨੂੰ ਸੀ ਤਾਂ ਸੀ ਇਹ ਦਿਲਚਸਪੀ ਕਿ ਪੈਂਹਠ ਦੀ ਲੜਾਈ ਮੈਂ ਉੱਥੇ ਉਹ ਸੀਗਾ, ਉੱਥੇ ਮੈਂ ਪੈਂਹਠ ਦੀ ਲੜਾਈ ਦੇ ਉਹ ਮੈਨੂੰ ਸੀਗਾ ਯਾਰ ਮੈਂ ਵੀ ਫੌਜੀ ਬਣਾ।
ਹੂੰ। ਕਿੱਥੇ ਸੀਗੇ ਉਦੋਂ ਪੈਂਹਠ ਦੀ ਲੜਾਈ ਵੇਲੇ?
ਮੈਂ ਪੈਂਹਠ ਦੀ ਲੜਾਈ ਅੰਮ੍ਰਿਤਸਰ ਸੀਗਾ, ਉੱਥੇ ਮੈਂ ਉਹ ਡਾਕਟਰ ਕੋਲ ਕੰਮ ਕਰਦਾ ਸੀ ਉਦੋਂ।
ਅੱਛਾ, ਉੱਥੇ ਕਿਵੇਂ ਸੀਗੇ? ਡਾਕਟਰ ਕੋਲ ਕੰਮ ਕਰਦੇ ਸੀ।
ਹਾਂ, ਉੱਥੇ ਮੈਂ ਦੇਖੀ ਸੀ ਲੜਾਈ ਅਤੇ ਉੱਥੇ ਵੀ ਮੇਰੇ ਵੀ ਜੋਸ਼ ਆਉਂਦਾ ਸੀ ਵੀ ਮੇਰੀ ਸਿਹਤ ਠੀਕ ਹੈ, ਵੀ ਮੈਂ ਵੀ ਜੇ ਫੌਜੀ ਬਣ ਜਾ।
ਅੱਛਾ। ਅੱਛਾ। ਹੂੰ।
ਲੇਕਿਨ ਮੈਂ ਉਹ ਇਹ ਦੇਸੀ ਦਵਾਈਆਂ ਦਾ ਕੰਮ ਕਰਦਾ ਕਰਕੇ ਡਾਕਟਰੀ ਲਾਈਨ ਦੇ ਵਿੱਚ ਪੈ ਗਿਆ। ਉਹ ਮੇਰੇ ਮਨ ਦੇ ਵਿੱਚ ਭਾਵਨਾ ਇਹ ਸੀਗੀ, ਜਿਵੇਂ ਹੁਣ ਮੈਂ ਯੂਨੀਫਾਰਮ ਉਹੋ ਜਿਹੀ ਪਾ ਕੇ ਰੱਖਦਾ ਸੀ, ਮੈਨੂੰ ਲੋਕ ਫੌਜੀ ਕਹਿਣ ਲੱਗ ਗਏ ਵੀ ਇਹ ਫੌਜੀ ਹੈ, ਇਹ ਫੌਜੀ ਹੈ।
ਹੂੰ। ਹੂੰ।
ਅਤੇ ਮੈਂ ਫਿਰ ਬਸ ਉੱਥੋਂ ਹੀ ਉਹ ਦਿਲਚਸਪੀ ਇੱਕ ਇੱਕ ਤਰ੍ਹਾਂ ਦਾ ਉਹ ਫੌਜ ਦੀ ਹੋ ਗਈ, ਤਾਂ ਹੀ ਫਿਰ ਮੈਂ ਉਹ ਉਹਨੂੰ ਐਕਸੈਪਟ ਕਰ ਲਿਆ ਵੀ ਚਲੋ ਠੀਕ ਹੈ, ਕੋਈ ਗੱਲ ਨਹੀਂ।
ਅੱਛਾ, ਇੱਕ ਜਿਹੜੀ ਤੁਸੀਂ ਉਹ ਘਟਨਾ ਸੁਣਾ ਰਹੇ ਸੀਗੇ ਵੀ ਤੁਸੀਂ ਅ, ਅ, ਕਿਹੜੇ ਪਿੰਡ ਪ੍ਰੈਕਟਿਸ ਕਰਦੇ ਸੀ, ਚੱਕ ਰਾਮ ਸਿੰਘ, ਕਿਹੜਾ ਪਿੰਡ?
ਚੱਕ ਰਾਮ ਸਿੰਘ ਵਾਲਾ।
ਚੱਕ ਰਾਮ ਸਿੰਘ ਵਾਲੇ।
ਹਾਂ,
ਅ, ਤਾਂ ਇਹ ਕਦੋਂ ਦੀ ਗੱਲ ਹੈ?
ਇਹ ਬਸ ਛਿਆਹਠ ਦੇ ਵਿੱਚ ਮੈਂ ਭਰਤੀ ਹੋਇਆ ਉਦੋਂ ਦੀ।
ਅੱਛਾ, ਉਦੋਂ ਉਦੋਂ ਥੋੜ੍ਹਾ ਟਾਈਮ ਪਹਿਲਾਂ ਦੀ ਗੱਲ ਹੈ।
ਛਿਆ ਹਾਂ ਹਾਂ।
ਤੇ ਇੱਕ ਉਹ ਜਿਹੜੀ ਘਟਨਾ ਸੁਣਾ ਰਹੇ ਸੀ ਉਹ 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 ਦੱਸਿਓ ਮਾੜਾ ਜਿਹਾ ਕੀ ਸੀਗਾ, ਮਤਲਬ ਆਪਣੇ ਭਰਾ ਵਾਲੀ।
ਉਹ ਗੱਲ ਸੀ ਵੀ ਇੱਕ ਫੌਜੀ ਰਿਟਾਇਰ ਹੋ ਕੇ ਆਇਆ, ਰਿਟਾਇਰ ਨਹੀਂ ਸੀ ਹੋਇਆ, ਉਹ ਡਿਸਚਾਰਜ ਹੋ ਕੇ ਆ ਗਿਆ ਸੀ ਥੋੜ੍ਹੀ ਸਰਵਿਸ ਕਰਕੇ।
ਅੱਛਾ।
ਉਹਨਾਂ ਦੇ ਸਾਰੇ ਪਰਿਵਾਰ ਨੂੰ ਹੋ ਗਈ ਸੀਗੀ ਟੀ ਬੀ ਦੀ ਸ਼ਿਕਾਇਤ।
ਅੱਛਾ, ਟੀ ਬੀ ਹੋ ਗਿਆ।
ਹਾਂ, ਉਹਨਾਂ ਦੇ ਮਾਂ ਪਿਓ ਟੀ ਬੀ ਦੀ ਸ਼ਿਕਾਇਤ ਨਾਲ ਮਰ ਗਏ ਸੀ ਅਤੇ ਇੱਕ ਭਰਾ ਸੀ ਛੋਟਾ ਜਿਹੜਾ ਉਹਦਾ ਜਿਉਂਦਾ ਸੀਗਾ, ਉਹਨੂੰ ਵੀ ਟੀ ਬੀ ਦੀ ਸ਼ਿਕਾਇਤ।
ਅੱਛਾ। ਅੱਛਾ। ਫੌ ਫੌਜੀ ਦਾ ਭਰਾ ਸੀ ਜਿਹੜਾ।
ਹਾਂ, ਫੌਜੀ ਦਾ ਭਰਾ ਸੀ, ਉਹ ਵੀ ਜਿਉਂਦਾ ਸੀਗਾ, ਉਹਨੂੰ ਸੀ ਟੀ ਬੀ ਦੀ ਸ਼ਿਕਾਇਤ।
ਹੂੰ। ਹੂੰ।
ਅਤੇ ਉਹ ਹਾੜੀ ਦੀ ਵਾਢੀ ਸੀਗੀ ਅਤੇ ਉਹ ਮੁੰਡਾ ਕਿਸੇ ਚਾਚੇ ਤਾਏ ਦੀ ਭੈਣ ਕੁੜੀ ਦੇ ਘਰ ਉੱਥੇ ਹਾੜੀ ਹਾੜੀ ਵਢਾਉਣ ਚਲਾ ਗਿਆ, ਕਣਕ ਵਢਾਉਣ ਚਲਾ ਗਿਆ ਅਤੇ ਮਗਰੋਂ ਉਹਦੇ ਭਰਾ ਦੀ ਉਹ ਡੈਥ ਹੋ ਗਈ।
ਹੂੰ।
ਉਹਦੇ ਭਰਾ ਦੀ ਡੈਥ ਹੋ ਗਈ ਅਤੇ ਉਹਨੂੰ ਬੰਦਾ ਲੈਣ ਗਿਆ।
ਫੌਜੀ ਨੂੰ?
ਹਾਂ, ਫੌਜੀ, ਉਹ ਫੌਜੀ ਨੂੰ ਵੀ ਇਸ ਤਰ੍ਹਾਂ ਕਰਕੇ ਵੀ ਤੇਰਾ ਭਾਈ ਸੀਰੀ ਸੀਰੀਅਸ ਹੈ।
ਹੂੰ।
ਉਹਨੂੰ ਇਹ ਦੱਸਿਆ ਵੀ ਤੇਰਾ ਭਰਾ ਸੀਰੀਅਸ ਹੈ, ਐ ਨਹੀਂ ਦੱਸਿਆ ਨਾ, ਨਹੀਂ ਹੁਣ ਧਿਆਨ 'ਚ ਨਾ।
ਨਾਂ ਨਾਂ ਧਿਆਨ ਚ ਉਹਦਾ ਕੀ ਸੀ? ਅੱਛਾ।
ਉਹਨੂੰ ਦੱਸਿਆ ਵੀ ਤੇਰਾ ਭਰਾ ਸੀਰੀਅਸ ਹੈ।
ਹੂੰ।
ਉਹਨੂੰ ਹੁਣ ਜਦੋਂ ਬੰਦਾ ਲੈਣ ਗਿਆ, ਉਹਨੇ ਜਦੋਂ ਜਾ ਕੇ ਦੱਸਿਆ ਸੀਰੀਅਸ ਹੈ, ਉਹ ਸਮਝ ਗਿਆ ਵੀ ਸੀਰੀਅਸ ਤਾਂ ਪਹਿਲਾਂ ਹੀ ਸੀਗਾ, ਵੀ ਮਰ ਹੀ ਗਿਆ ਹੋਣਾ ਜਿਹੜਾ ਬੰਦਾ ਮੈਨੂੰ ਲੈਣ ਆਇਆ।
ਹੂੰ। ਹੂੰ।
ਤੇ ਉਹ ਜਦੋਂ ਸਾਈਕਲ ਤੇ ਆ ਰਹੇ ਸੀਗੇ ਤੇ ਉਹ ਰਸਤੇ 'ਚ ਸਿਵੇ ਪੈਂਦੇ ਸੀ।
ਹੂੰ।
ਉੱਥੇ ਉਹਦਾ ਉਹਨਾਂ ਦੇ ਸ਼ਰੀਕੇ ਕਬੀਲੇ ਵਾਲਿਆਂ ਨੇ, ਕੋਈ ਹੋਰ ਪਰਿਵਾਰ ਮੈਂਬਰ ਤਾਂ ਹੈ ਨਹੀਂ ਸੀ ਕੋਈ, ਉਹਨਾਂ ਨੇ ਉਹਦਾ ਸੰਸਕਾਰ ਸ਼ੁਰੂ ਕਰਤਾ।
ਹੂੰ। ਅੱਛਾ, ਉਹਦੇ ਆਉਣ ਤੋਂ ਪਹਿਲਾਂ।
ਉਹਦੇ ਆਉਣ ਤੋਂ ਪਹਿਲਾਂ।
ਹੂੰ।
ਤੇ ਉਹ ਸੰਸਕਾਰ ਜਦੋਂ ਉਹਨੂੰ ਲਾਂਬੂ ਲਾਤਾ, ਤੇ ਲਾਂਬੂ ਲਾਇਆ ਵਿਆ, ਤੇ ਉਧਰੋਂ ਜਦੋਂ ਉਹ ਆ ਰਿਹਾ ਸੀ ਉਸੇ ਰਸਤੇ ਤੋਂ ਉਹ ਲੰਘਣਾ ਸੀ, ਉਹਨੇ ਲੰਘਿਆ।
ਹੂੰ। ਹੂੰ ਹੂੰ।
ਉਹਨੇ ਦੇਖਿਆ ਵੀ ਜਦੋਂ ਚਿਖਾ ਦੇ ਵਿੱਚ ਅੱਗ ਬਲ ਰਹੀ ਹੈ, ਤਾਂ ਉਹ ਉਹ ਉੱਥੋਂ ਹੀ ਸਾਈਕਲ ਸੁੱਟ ਕੇ ਖੇਤਾਂ ਦੇ ਵਿੱਚ ਦੀ ਆਵੇ ਉੱਥੇ ਆ ਗਿਆ ਸ਼ਮਸ਼ਾਨ ਘਾਟ 'ਚ।
ਹੂੰ। ਅੱਛਾ।
ਆਉਂਦੇ ਹੀ ਉਹ ਕਿਸੇ ਤੋਂ ਫੜਿਆ ਨਹੀਂ, ਹੁਣ ਕਿਸੇ ਨੂੰ ਕੀ ਪਤਾ ਸੀ ਵੀ ਐਂ ਕਰ ਲੂਗਾ ਇਹ।
ਹੂੰ।
ਆਉਂਦਾ ਹੀ ਉਹਨੇ ਚਿਖਾ ਦੇ ਵਿੱਚ ਸਿੱਧੀ ਛਾਲ ਮਾਰੀ।
ਅੱਛਾ। ਭਰਾ ਦੀ ਚ।
ਜਦੋਂ ਸਿੱਧੀ ਛਾਲ ਮਾਰੀ ਤੇ ਉਹਦੇ ਮਗਰ ਜਿਹੜਾ ਉਹਦੇ ਉਹਨੂੰ ਲੈਣ ਗਿਆ ਸੀ ਬੰਦਾ, ਉਹ ਵੀ ਨਾਲ ਹੀ ਭੱਜਿਆ ਆ ਰਿਹਾ ਸੀ। ਉਹਨੇ ਉਹਨੂੰ ਜਦੋਂ ਜੰਪ ਲਿਆ ਨਾ, ਤੇ ਉਹਨੇ ਬਾਜੂ ਫੜ ਕੇ ਖਿੱਚ ਲਿਆ।
ਹੂੰ।
ਜਦੋਂ ਬਾਜੂ ਫੜ ਕੇ ਖਿੱਚਿਆ ਤੇ ਲਾਟ ਉਹਨੂੰ ਵੀ ਪਈ, ਤੇ ਉਹ ਕਾਫੀ ਝੁਲਸ ਗਿਆ ਸਾਰਾ ਸਰੀਰ ਉਹਦਾ, ਇੱਥੋਂ ਤੋਂ ਲੈ ਕੇ ਸਾਰਾ ਆਹ ਪਾਸਾ ਝੁਲਸ ਗਿਆ।
ਅੱਛਾ। ਅੱਛਾ। ਫੌਜੀ ਦਾ।
ਹਾਂ, ਫੌਜੀ ਦਾ। ਇੱਥੋਂ ਹੱਡੀ ਵੀ ਨਿਕਲ ਆਈ।
ਹੂੰ।
ਪੈਰਾਂ ਦੇ ਵਿੱਚ ਉਹਦੇ ਕੋਲੇ ਵੜ ਗਏ ਰਕਾਬੀ ਦੇ ਵਿੱਚ, ਉਹ ਧੁਖਦੇ ਧੁਖਦੇ ਇੱਕ ਇੱਕ ਇੰਚ ਘੁੱਬ ਗਏ ਵਿੱਚ।
ਹੂੰ। ਅੱਛਾ।
ਇਸ ਤਰ੍ਹਾਂ ਕਰਕੇ ਫਿਰ ਉਹਨੂੰ ਜਦੋਂ ਕਹਿਣ ਲੱਗੇ ਵੀ ਇਹਨੂੰ ਬਠਿੰਡੇ ਲੈ ਕੇ ਚੱਲੋ, ਤੇ ਉਹ ਕਹਿੰਦਾ ਵੀ ਮੈਂ ਬਠਿੰਡੇ ਨਹੀਂ ਜਾਣਾ, ਮੈਨੂੰ ਫਲਾਂ ਉਹਦੇ ਕੋਲੇ ਲੈ ਚੱਲੋ।
ਹੂੰ। ਹੂੰ।
ਉਹ ਮੇਰਾ ਨਾਂ ਲੈ ਕੇ ਤੇ ਉਹ ਮੇਰੇ ਕੋਲੇ ਲਿਆਏ।
ਹੂੰ।
ਮੈਨੂੰ ਉਹ ਕਹਿਣ ਲੱਗਾ ਵੀ ਮੇਰੇ ਨਾਂ ਤੇ ਚਾਲੀ ਕਿੱਲੇ ਜ਼ਮੀਨ ਹੈ, ਤੇ ਇਹਨਾਂ ਨੇ ਜੇ ਡਾਕਟਰ ਨੂੰ ਪੰਜ ਕਿੱਲੇ ਦੇਤੀ ਨਾ ਰਿਸ਼ਵਤ ਦੇ ਤੌਰ ਤੇ, ਤੇ ਮੈਨੂੰ ਮਰਵਾ ਦੇਣਗੇ, ਤੇ ਮੇਰੀ ਪੈਂਤੀ ਕਿੱਲੇ ਜ਼ਮੀਨ ਤੇ ਇਹ ਕਾਬਜ਼ ਹੋ ਜਾਣਗੇ, ਮੈਨੂੰ ਕਿਸੇ ਨੇ ਜਿੰਦਾ ਨਹੀਂ ਰਹਿਣ ਦੇਣਾ।
ਹੂੰ। ਹੂੰ। ਹੂੰ।
ਇਸ ਕਰਕੇ ਵੀ ਮੈਂ ਉਹਨਾਂ ਕੋਲੇ ਨਹੀਂ ਜਾਂਦਾ, ਮੈਂ ਜਿਵੇਂ ਵੀ ਹਾਂ, ਜਿਸ ਤਰ੍ਹਾਂ ਵੀ ਹਾਂ, ਤੁਸੀਂ ਮੇਰਾ ਇਲਾਜ ਕਰੋ, ਮੈਂ ਤੁਹਾਡੇ ਕੋਲੋਂ ਇਲਾਜ ਕਰਾਉਣਾ।
ਹੂੰ।
ਮੈਂ ਉਹਦਾ ਫਿਰ ਦੇਸੀ ਦਵਾਈ ਲਿਆਂਦੀ, ਬਠਿੰਡੇ ਗਿਆ, ਉਹਦੀ ਸਫਾਈ ਕੀਤੀ, ਸਫਾਈ ਕਰਕੇ ਤੇ ਉਹਦੀ ਲੇਪ ਕੀਤੇ ਉਹਦੇ ਦਵਾਈ ਦੇ, ਤੇ ਉਹਦੇ ਇੰਜੈਕਸ਼ਨ ਵਗੈਰਾ ਲਾ ਕੇ, ਤੇ ਮੈਂ ਥੋੜ੍ਹੇ ਦਿਨਾਂ ਦੇ ਵਿੱਚ ਹੀ ਉਹਨੂੰ ਵਧੀਆ ਤੁਰਨ ਫਿਰਨ ਲਾਤਾ।
ਹੂੰ।
ਇੱਕ ਕੱਪੜਾ ਵੀ ਨਹੀਂ ਸੀ ਪਹਿਨ ਸਕਦਾ ਉਹ, ਉੱਤੇ ਚਾ ਚਾਦਰ ਹੀ ਲਪੇਟ ਕੇ ਰੱਖਦਾ ਸੀਗਾ।
ਹੂੰ। ਅੱਛਾ।
ਤੇ ਥੋੜ੍ਹੇ ਦਿਨ ਬਹੁਤ ਵਧੀਆ ਠੀਕ ਹੋ ਗਿਆ ਉਹ। ਜਦੋਂ ਉਹਨੂੰ ਠੀਕ ਹੋ ਗਿਆ, ਫਿਰ ਮੈਨੂੰ ਪੰਜ ਕਿਲੋ ਦੇਸੀ ਘਿਓ ਦਿੱਤਾ ਉਹਨੇ ਖਾਣ ਵਾਸਤੇ, ਨਾਲ ਉਹਨੇ ਜਿਹੜਾ ਮੇਰਾ ਦਵਾਈ ਬੂਟੀ ਦਾ ਚਾਰ ਸੀ ਉਹ ਦਿੱਤਾ।
ਹੂੰ। ਹੂੰ। ਅੱਛਾ ਅੰਕਲ, ਜਿਵੇਂ ਇਸ ਤਰ੍ਹਾਂ ਤੁਸੀਂ ਗੱਲ ਕੀਤੀ ਵੀ ਅ, ਭਰਾ ਨੇ ਭਰਾ ਦੇ ਪਿੱਛੇ ਛ- ਛਾਲ ਮਾਰਤੀ ਚਿਖਾ ਦੇ ਵਿੱਚ, ਤੇ ਹੁਣ ਦੇ ਜ਼ਮਾਨੇ ਦੇ ਵਿੱਚ ਜਿਹੜਾ ਹੈਗਾ ਮਤਲਬ ਆਪਣੇ ਭਰਾ ਭਰਾ ਨੂੰ ਮਾਰੀ ਜਾਂਦਾ।
ਹਾਂ ਹਾਂ। ਨਹੀਂ, ਹੁਣ ਤਾਂ ਉਹੀ ਗੱਲ ਆ ਵੀ ਹੁਣ ਤਾਂ ਅਗਲਾ ਕਹਿੰਦਾ ਵੀ ਪਤਾ ਨਹੀਂ ਚੰਗਾ ਖਹਿੜਾ ਛੁੱਟਿਆ ਹੈਂ, ਇਹ ਇਹਦੀ ਜਿਹੜੇ ਚਾਰ ਕਿੱਲੇ ਇਹਦੇ ਨਾਂ 'ਤੇ ਜ਼ਮੀਨ ਆਉਂਦੀ ਆ ਉਹ ਸਾਨੂੰ ਮਿਲ ਜੂਗੀ।
ਹੂੰ। ਹੂੰ।
ਹੁਣ ਉਹ ਉਹ ਗੱਲ ਨਹੀਂ ਰਹੀ। ਮੈਂ ਤਾਂ ਖੁਦ ਹੈਰਾਨ ਸੀ ਵੀ ਇਹ ਭਰਾ, ਕਿਉਂਕਿ ਇੱਕੋ ਕੋਈ ਇੱਕ ਭਰਾ ਹੀ ਬਚਿਆ ਸੀਗਾ ਅਤੇ ਉਹ ਵੀ ਮਰ ਗਿਆ, ਅਤੇ ਹੁਣ ਮੈਂ ਇਕੱਲਾ ਰਹਿ ਗਿਆ ਸੀਗਾ, ਅਤੇ ਇਸ ਕਰਕੇ ਉਹ ਬਰਦਾਸ਼ਤ ਨਹੀਂ ਕਰ ਪਾਇਆ।
ਹੂੰ। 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 ਤੇ ਆਰਮੀ 'ਚ ਕਿ- ਅ, ਕਿਸ ਤਰ੍ਹਾਂ ਭਰਤੀ ਹੋਏ ਤੁਸੀਂ?
ਆ ਵੀ ਮੈਂ ਉੱਨੀ ਸੌ ਛਿਆਹਠ।
ਅੱਛਾ, ਉਹ ਮਤਲਬ ਅ, ਅ, ਤੁਹਾਨੂੰ ਪਤਾ ਲੱਗਿਆ, ਕਿਵੇਂ ਪਤਾ ਲੱਗਿਆ ਵੀ ਭਰਤੀ ਹੈਗੀ ਹੈ?
ਭਰਤੀ ਉਹ ਮੁੰਡਿਆਂ ਨੇ ਦੱਸਿਆ ਜਿਹੜੇ ਉੱਥੇ ਪਿੰਡ ਦੇ ਸੀਗੇ। ਉਹ ਪਿੰਡ ਦੇ ਮੁੰਡੇ ਸੀਗੇ, ਭਰਤੀ ਹੋਣੀ ਸੀ ਇੱਥੇ ਬਠਿੰਡੇ ਰਜਿੰਦਰਾ ਹਸਪਤਾਲ ਦੇ ਵਿੱਚ, ਰਜਿੰਦਰਾ ਕਾਲਜ ਦੇ ਵਿੱਚ।
ਅੱਛਾ। ਅੱਛਾ। ਰਜਿੰਦਰਾ ਕਾਲਜ 'ਚ। ਹੂੰ।
ਅਤੇ ਉਹ ਮੈਂ ਆਉਣਾ ਸੀ ਦਵਾਈ ਲੈਣ ਅਤੇ ਮੈਨੂੰ ਕਹਿੰਦੇ ਵੀ ਅੰਕਲ ਜੀ ਕਿ ਉੱਥੇ ਨਾ ਡਾਕਟਰ ਸਾਹਿਬ, ਮੈਨੂੰ ਡਾਕਟਰ ਹੀ ਕਹਿੰਦੇ ਸੀ ਉੱਥੇ ਕਿ ਡਾਕਟਰ ਸਾਹਿਬ ਉੱਥੇ ਨਾ ਕਿ ਭਰਤੀ ਹੋ ਰਹੀ ਹੈ, ਅਸੀਂ ਭਰਤੀ ਵੇਖਣ ਜਾਣਾ ਅਤੇ ਸਾਨੂੰ ਨਾਲ ਲੈ ਚੱਲੋ।
ਹੂੰ। ਹੂੰ। ਹੂੰ।
ਉਹ ਬਠਿੰਡੇ ਕਦੇ ਆਏ ਗਏ ਨਹੀਂ ਸੀਗੇ ਅਤੇ ਮੈਂ ਉਹਨਾਂ ਨੂੰ ਰਜਿੰਦਰਾ ਕਾਲਜ ਦੇ ਵਿੱਚ ਉੱਥੇ ਲੈ ਗਿਆ।
ਠੀਕ ਹੈ।
ਉੱਥੇ ਉਹਨਾਂ ਨੇ ਲੀੜੇ ਲੂੜੇ ਪਾ ਕੇ ਖੜ੍ਹ ਗਏ, ਮੈਂ ਵੀ ਦੇਖਣ ਲੱਗ ਗਿਆ। ਉਹ ਸਾਰੇ ਮੇਰੀ ਸਿਹਤ ਦੇਖ ਕੇ ਅਤੇ ਮੈਨੂੰ ਕਹਿੰਦੇ ਵੀ ਤੁਸੀਂ ਵੀ ਆ ਕੇ ਦੇਖ ਲਓ। ਉਹ ਫੌਜੀ ਵੀ ਕਹਿਣ ਲੱਗ ਗਏ ਜਿਹੜੇ ਭਰਤੀ ਕਰ ਰਹੇ ਸੀਗੇ, ਕਹਿਣ ਲੱਗ ਗਏ ਦੇਖ ਲਓ।
ਹੂੰ।
ਮੈਂ ਕਿਹਾ ਜੀ ਨਹੀਂ, ਮੇਰੇ ਕੋਲ ਤਾਂ ਆਪਦਾ ਕਾਰੋਬਾਰ ਹੈਗਾ ਵੀ ਮੈਂ ਭਰਤੀ ਨਹੀਂ ਹੁੰਦਾ।
ਹੂੰ।
ਕਹਿੰਦੇ ਨਹੀਂ, ਦੇਖਣ ਦਾ ਤਾਂ ਕੋਈ ਹਰਜ ਨਹੀਂ, ਨਾ ਹੋਇਓ ਭਰਤੀ।
ਹੂੰ।
ਉਹ ਜਿਹੜੇ ਤਿੰਨ ਬੰਦੇ ਸੀਗੇ ਨਾਲ, ਉਹ ਤਾਂ ਭਰਤੀ ਨਹੀਂ ਹੋਏ, ਉਹਨਾਂ ਨੂੰ ਤਾਂ ਭਰਤੀ ਨਹੀਂ ਕੀਤਾ, ਮੈਨੂੰ ਭਰਤੀ ਕਰ ਲਿਆ। ਮੇਰੀ ਫਿਟਮੈਂਟ ਸਾਰੀ ਸਹੀ ਸੀ, ਸਾਰਾ ਕੁਝ ਸਹੀ ਸੀ।
ਅੱਛਾ। ਹੂੰ।
ਉਹਦੇ ਚੱਕਿਆ ਮੈਨੂੰ, ਚੱਕ ਕੇ ਫਿਰੋਜ਼ਪੁਰ ਮਾਰਿਆ। ਫਿਰੋਜ਼ਪੁਰ ਮੇਰਾ ਟੈਕਨੀਕਲ ਰਿਟਨ ਟੈਸਟ ਟੁਸਟ ਲਿਆ, ਉੱਥੋਂ ਚੱਕ ਕੇ ਮੈਨੂੰ ਨਾਸਕ ਰੋਡ ਮਾਰਿਆ।
ਹੂੰ।
ਅਤੇ ਮੇਰੇ ਪਰਿਵਾਰ ਦੇ ਮੈਂਬਰਾਂ ਨੂੰ ਤਾਂ ਦਸ ਦਿਨ ਬਾਅਦ 'ਚ ਪਤਾ ਲੱਗਿਆ ਵੀ ਮੁੰਡਾ ਭਰਤੀ ਹੋ ਗਿਆ।
ਅੱਛਾ, ਨੂੰ ਬਾਅਦ 'ਚ ਪਤਾ ਲੱਗਿਆ।
ਹਾਂ, ਫਿਰ ਮੇਰਾ ਮੈਂ ਉਦੋਂ ਮੰਗਿਆ ਹੀ ਸੀਗਾ ਅਤੇ ਮੇਰੇ ਸਹੁਰਾ ਆਰਮੀ 'ਚੋਂ ਰਿਟਾਇਰ ਹੋ ਕੇ ਆਇਆ ਸੀ ਅਤੇ ਉਹ ਕਹਿਣ ਲੱਗੇ ਵੀ ਤੂੰ ਐਪਲੀਕੇਸ਼ਨ ਦੇ, ਮੈਂ ਤੈਨੂੰ ਡਿਸਚਾਰਜ ਕਰਾ ਲੈਂਦਾ।
ਠੀਕ ਹੈ, ਠੀਕ ਹੈ। ਅੱਛਾ। ਹੂੰ।
ਮੈਂ ਕਿਹਾ ਵੀ ਨਹੀਂ, ਹੁਣ ਅਗਲਾ ਆਖੂਗਾ ਵੀ ਫੌਜ 'ਚੋਂ ਡਰਦਾ ਭੱਜ ਕੇ ਆ ਗਿਆ, ਹੁਣ ਤਾਂ ਮੈਂ ਸਰਵਿਸ ਕਰਕੇ ਆਊਂਗਾ, ਵੀ ਹੁਣ ਮੈਂ ਡਿਸਚਾਰਜ ਨਹੀਂ ਆਉਂਦਾ।
ਹੂੰ। ਹੁਣ ਨਹੀਂ ਹੁੰਦੀ।
ਹਾਂ, ਫਿਰ ਮੈਂ ਸਰਵਿਸ ਹੀ ਕੀਤੀ ਸਾਰੀ ਵਧੀਆ
ਅੱਛਾ, ਤੇ ਕੋਈ ਲੜਾਈ ਵੀ ਲੜੀ ਫਿਰ ਦੇਸ਼ ਵਾਸਤੇ?
ਸੈਵਨਟੀ ਵਨ ਦੀ।
ਸੈਵਨਟੀ ਵਨ ਦੀ।
ਹਾਂਜੀ, ਇਹ ਫਾਜ਼ਿਲਕਾ ਹੋਰ ਗੰਗਾ ਨਗਰ ਇਸ ਇਲਾਕੇ ਦੇ ਵਿੱਚ।
ਕਿੱਥੇ ਸੀਗੀ ਡਿਊਟੀ? ਅੱਛਾ, ਠੀਕ ਹੈ। ਤੇ ਕਿਸ ਤਰ੍ਹਾਂ ਦਾ ਮਾਹੌਲ ਸੀਗਾ ਉਸ ਵੇਲੇ?
ਉਸ ਵੇਲੇ ਲਾਹੌਰ ਤਾਂ ਇਹ ਸੀਗਾ ਵੀ ਸਾਨੂੰ ਤਾਂ ਮਤਲਬ ਸੀਰੀਅਸ ਸੀਗਾ ਕਾਫੀ, ਹਰ ਤਰ੍ਹਾਂ ਦੀ ਸਖਤੀ ਸੀਗੀ ਅਤੇ ਸਾਨੂੰ ਤਾਂ ਦਿਨ ਰਾਤ ਉੱਥੇ ਚੱਲਣਾ ਪੈਂਦਾ ਸੀਗਾ, ਰਾਤ ਨੂੰ ਵੀ ਸਾਰੀ ਸਾਰੀ ਰਾਤ ਚੱਲਣਾ ਪੈਂਦਾ ਸੀਗਾ ਅਤੇ ਦਿਨੇ ਵੀ ਚੈਨ ਨਹੀਂ ਸੀ ਆਉਂਦੀ ਹੁੰਦੀ।
ਹੂੰ। ਹੂੰ। ਹੂੰ।
ਅਤੇ ਸਾਨੂੰ ਇੱਕ ਪਿੰਡ ਪਿੰਡ ਦੇ ਵਿੱਚ ਅਸੀਂ ਲੱਗੇ ਸੀ, ਉੱਥੋਂ ਫਾਇਰਿੰਗ ਉੱਤੇ ਜਹਾਜ਼ ਆ ਗਿਆ।
ਅੱਛਾ।
ਅਸੀਂ ਉਦੋਂ ਨਰਮਿਆਂ ਦੀ ਰੁੱਤ ਸੀਗੀ, ਨਰਮੇ ਪੱਟ ਪੱਟ ਕੇ ਗੰਨਾਂ ਦੇ ਉੱਤੇ ਲਾਏ। ਅਸੀਂ ਆਪਦੀਆਂ ਗੱਡੀਆਂ ਬੋਹੜਾਂ ਦੇ ਦਰੱਖਤਾਂ ਦੇ ਥੱਲੇ ਲਾਈਆਂ, ਲਾ ਕੇ ਅਤੇ ਉਹ ਫਿਰ ਅਸੀਂ ਉਹ ਪਿੰਡ ਉੱਥੇ ਪਿੰਡ ਵਾਲੇ ਆ ਗਏ, ਪਿੰਡ ਵਾਲਿਆਂ ਨਾਲ ਗੱਲ ਕੀਤੀ ਅਤੇ ਇਸ ਤਰ੍ਹਾਂ ਕਰਕੇ ਵੀ ਸਾਨੂੰ ਤਾਂ ਨਾ ਸੌਣ ਦਾ ਟਾਈਮ ਹੀ ਨਹੀਂ ਲੱਗਦਾ।
ਹੂੰ।
ਫਿਰ ਉਹਨਾਂ ਨੇ ਸਾਨੂੰ ਫੀਮ ਦਿੱਤੀ ਵੀ ਆਹ ਥੋੜ੍ਹੀ ਜਿਹੀ ਫੀਮ ਦਾ ਕੰਡਾ ਲਾ ਲਿਆ ਕਰੋ ਅਤੇ ਫੀਮ ਦਾ ਕੰਡਾ ਲਾ ਕੇ ਅਤੇ ਤੁਸੀਂ ਫਿਰ ਤੁਹਾਨੂੰ ਨੀਂਦ ਨਹੀਂ ਆਊਗੀ।
ਹੂੰ। ਹੂੰ।
ਇਸ ਤਰ੍ਹਾਂ ਕਰਕੇ ਫਿਰ ਸਾਡੇ ਉਹ ਮਤਲਬ ਉੱਥੋਂ ਚੱਲੇ। ਇੱਥੋਂ ਮੈਂ ਗੋਲਾ ਬਰੂਦ ਬਠਿੰਡਿਓਂ ਆਉਂਦਾ ਸੀ ਲੈਣ।
ਅੱਛਾ, ਕਾਸ 'ਤੇ ਲੱਗ ਜਾਂਦੇ ਫਿਰ?
ਮੈਂ ਮੇਰੇ ਕੋਲ ਵੱਡੀ ਗੱਡੀ ਸੀ, ਰਸ਼ੀਅਨ ਗੱਡੀ ਸੀ ਵੱਡੀ ਹੈਵੀ, ਜਿਹੜੀ ਬਾਰਾਂ ਟਨ ਦੀ ਗਨ ਨੂੰ ਖਿੱਚਦੀ ਹੁੰਦੀ ਸੀ, ਉਹ ਗੱਡੀ ਸੀ।
ਅੱਛਾ। ਹੂੰ। ਓਕੇ।
ਉਹਦਾ ਮੈਂ ਗੋਲਾ ਬਰੂਦ ਇੱਥੇ ਲੈਂਦਾ ਹੁੰਦਾ ਸੀ। ਅਤੇ ਘੁੱਦੇ ਮੇਰਾ ਬੇਟੇ ਦਾ, ਇਸ ਵੱਡੇ ਬੇਟੇ ਦਾ ਜਨਮ ਹੋਇਆ ਉੱਨੀ ਸੌ ਇਕਹੱਤਰ ਦੇ ਵਿੱਚ।
ਅੱਛਾ, ਉਹ।
ਹਾਂ, ਅਤੇ ਮੈਂ ਇਸੇ ਬਾਦਲ ਰੋਡ ਦੇ ਉੱਤੇ ਹੀ ਮੈਂ ਉਹ ਗੱਡੀ ਲੈ ਕੇ ਆਉਂਦਾ ਹੁੰਦਾ ਸੀਗਾ।
ਹੂੰ।
ਇੱਥੇ ਬਾਦਲ ਬਾਦਲ ਰੋਡ ਤੋਂ ਇਸ ਇੱਥੇ ਆਉਂਦਾ ਹੁੰਦਾ ਸੀ ਅਮਨੀਸ਼ਨ ਲੈਣ।
ਹੂੰ।
ਅਤੇ ਮੈਂ ਇੱਥੋਂ ਅਮਨੀਸ਼ਨ ਲੋਡ ਕਰਕੇ ਅਤੇ ਮੈਂ ਆਪਦੇ ਅਫਸਰ ਨੂੰ ਦੱਸਿਆ ਵੀ ਮੇਰੇ ਬੇਟੇ ਦਾ ਜਨਮ ਹੋਇਆ ਇੱਥੇ, ਵੀ ਮੈਂ ਇੱਥੇ ਬੱਸ ਸਟੈਂਡ 'ਤੇ ਗੱਡੀ ਖੜ੍ਹੀ ਕਰਕੇ ਦੋ ਮਿੰਟ ਬੇਟੇ ਨੂੰ ਮਿਲਿਆ ਵਾਂ, ਥੋੜ੍ਹੀ ਦੂਰ ਸੀ ਘਰ। ਉਦੋਂ ਟੈਲੀਫੋਨ ਤਾਂ ਹੁੰਦੇ ਨਹੀਂ ਸੀ ਵੀ ਜਿਹੜਾ ਮੈਂ ਟੈਲੀਫੋਨ 'ਤੇ ਦੱਸ ਦਿਆਂ ਇਹਨਾਂ ਨੂੰ।
ਹੂੰ ਹੂੰ ਹੂੰ
ਉਹ ਕਹਿੰਦੇ ਜੀ ਨਹੀਂ, ਗੱਡੀ ਦਾ ਆਰਡਰ ਨਹੀਂ ਹੈਗਾ ਕਿ ਗੋਲਾ ਬਰੂਦ ਇਹਦੇ ਵਿੱਚ ਆ, ਜੇ ਮਾੜੀ ਜਿਹੀ ਚਿੰਗਾਰੀ ਪੈ ਗਈ ਤਾਂ ਸਾਰਾ ਕੁਛ ਫਸ ਫਟ ਜੂ, ਇਸ ਕਰਕੇ ਵੀ ਇੱਥੇ ਗੱਡੀ ਖੜ੍ਹੀ ਨਹੀਂ ਕਰਨੀ।
ਹੂੰ ਹੂੰ
ਮੈਂ ਦੋ ਤਿੰਨ ਗੇੜੇ ਇੱਥੇ ਲਾਏ ਆ, ਲੇਕਿਨ ਮੈਂ ਬੇਟੇ ਦਾ ਉਹ ਉਦੋਂ ਨਾ ਵੇਖ ਨਹੀਂ ਸਕਿਆ ਸਹੁਰੇ ਘਰ ਜਾ ਕੇ।
ਦੇਖ ਨਹੀਂ ਸਕੇ। ਅੱਛਾ।
ਜਦੋਂ ਕੋਈ ਜ਼ਿਆਦਾ ਦੂਰ ਨਹੀਂ ਸੀਗਾ, ਥੋੜ੍ਹੀ ਦੂਰ ਸੀਗਾ ਘਰ, ਲੇਕਿਨ ਮੈਂ ਵੇਖ ਨਹੀਂ ਸਕਿਆ।
ਹੂੰ
ਅਖੀਰ ਨੂੰ ਮੈਂ ਮਤਲਬ ਜਦੋਂ ਉੱਥੇ ਜਾ ਵੜਿਆ ਤਾਂ ਉੱਥੇ ਮੈਨੂੰ ਇੱਕ ਮਾਲੀ ਮਿਲਿਆ, ਬਾਦਲ, ਉਹ ਘੁੱਦੇ ਮਾਲੀ ਕੰਮ ਕਰਦਾ ਸੀ।
ਹੂੰ ਹੂੰ
ਅਤੇ ਉਹ ਕਹਿੰਦਾ ਵੀ ਮੈਂ ਉੱਥੇ ਘੁੱਦੇ ਜਾਂਦਾ। ਮੈਂ ਕਿਹਾ ਵੀ ਇਸ ਤਰ੍ਹਾਂ ਕਰਕੇ ਵੀ ਫਲਾਨਿਆਂ ਦਾ ਘਰ ਹੈ ਅਤੇ ਉਹਨਾਂ ਨੂੰ ਜਾ ਕੇ ਖਬਰ ਦੇ ਦੀ ਵੀ ਤੁਹਾਡਾ ਜਵਾਈ ਇੱਥੇ ਬਾਦਲ ਪਿੰਡ ਆਇਆ ਵਿਆ।
ਹੂੰ
ਅਤੇ ਉਹਨੇ ਇੱਥੇ ਕਿਤੇ ਸੁਨੇਹਾ ਦਿੱਤਾ ਅਤੇ ਮੇਰਾ ਸਹੁਰਾ ਜਿਹੜੀ ਬੱਚੇ ਨੂੰ ਪੰਜੀਰੀ ਰਲਾ ਕੇ ਦਿੱਤੀ ਸੀ, ਉਹ ਪੰਜੀਰੀ ਲਾ ਕੇ ਮੇਰੇ ਕੋਲ ਉੱਥੇ ਪਹੁੰਚਿਆ।
ਹੂੰ
ਅਤੇ ਅਸੀਂ ਉੱਥੋਂ, ਉਹ ਇਹ ਸਾਡਾ ਕੋਈ ਪੱਕੀ ਜਗ੍ਹਾ ਤਾਂ ਹੁੰਦੀ ਨਹੀਂ ਸੀ, ਅਸੀਂ ਉੱਥੋਂ ਉਦੋਂ ਹੀ ਸਾਨੂੰ ਹੁਕਮ ਮਿਲਿਆ, ਅਸੀਂ ਉੱਥੋਂ ਅੱਗੇ ਐਡਵਾਂਸ ਕਰ ਗਏ, ਉੱਥੋਂ ਐਡਵਾਂਸ ਕਰ ਗਏ।
ਹੂੰ ਹੂੰ
ਉਹਨੇ ਜਦੋਂ ਉੱਥੇ ਸੰਤਰੀ ਇੱਕ ਖੜ੍ਹਾ ਸੀ ਸਾਡਾ, ਅਮਨੀਸ਼ਨ ਉੱਥੇ ਪਿਆ ਸੀ, ਉਹ ਸੰਤਰੀ ਨੂੰ ਜਾ ਕੇ ਪੁੱਛਿਆ, ਉਹ ਕਹਿੰਦੇ ਜੀ ਉਹ ਤਾਂ ਹੁਣ ਗਏ ਆ, ਲੇਕਿਨ ਉਹ ਮੇਰਾ ਨਾਂ ਲੈ ਕੇ ਕਹਿਣ ਲੱਗੇ ਵੀ ਉਹ ਇੱਕ ਗੇੜਾ ਹੋਰ ਲਾਊਗਾ, ਇੱਧਰ ਆਊਗਾ ਫਿਰ, ਵੀ ਤੁਸੀਂ ਉਹਦਾ ਵੇਟ ਕਰ ਲਓ। ਉਹ ਇੱਥੇ ਇੱਕ ਖੋ ਖੋਖਾ ਸੀ ਚਾਹ ਵਾਲਾ, ਉੱਥੇ ਬਹਿ ਕੇ ਮੇਰੀ ਇੰਤਜ਼ਾਰ ਕਰਨ ਲੱਗ ਗਿਆ।
ਹੂੰ
ਮੈਂ ਜਦੋਂ ਦੁਬਾਰਾ ਫਿਰ ਉੱਥੇ ਗੋ ਗੋਲਾ ਬਰੂਦ ਲੈਣ ਆਇਆ, ਫਿਰ ਮੈਨੂੰ ਉਹ ਮਿਲਿਆ, ਫਿਰ ਮੈਨੂੰ ਉਹ ਪੰਜੀਰੀ ਉਹਨਾਂ ਨੇ ਉੱਥੇ ਦਿੱਤੀ।
ਅੱਛਾ, ਤੇ ਫਿਰ ਬੇਟੇ ਨੂੰ ਕਿੰਨੇ ਚਿਰ ਬਾਅਦ ਦੇਖਿਆ ਤੁਸੀਂ?
ਬੇਟੇ ਨੂੰ ਤਾਂ ਫਿਰ ਮੈਂ ਉਦੋਂ ਮਗਰੋਂ ਨਾ ਇੱਕ ਵਾਰੀ ਕੀ ਹੋਇਆ, ਰਾਤ ਨੂੰ ਚੱਲ ਰਹੇ ਸੀ ਅਸੀਂ ਅਤੇ ਰਾਤ ਨੂੰ ਹਨੇਰੇ ਦੇ ਵਿੱਚ ਕੱਚੇ ਰਸਤੇ ਦੇ ਵਿੱਚ ਧੂੜ ਦੇ ਨਾਲ ਮੂਹਰੇ ਗੰਨ ਜਾ ਰਹੀ ਸੀਗੀ ਅਤੇ ਮੇਰੀ ਗੱਡੀ ਮਗਰ ਸੀ।
ਹੂੰ
ਉਹ ਜਦੋਂ ਗੱਡੀ, ਬੇਟਾ ਉਹ ਲੈ ਕੇ ਆਈ ਫੋਟੋ ਗੰਨ ਦੀ, ਗੱਡੀ ਦੀ ਫੋਟੋ ਉੱਤੇ ਪਈ ਆ। ਉਹ ਗੱਡੀ ਦਾ ਜਦੋਂ ਐ ਮੂਹਰੇ ਗੱਡੀ ਜਾ ਰਹੀ ਸੀ ਗੰਨ ਵਾਲੀ ਅਤੇ ਮੇਰੀ ਪੁੱਠੀ, ਜਦੋਂ ਮੈਨੂੰ ਨੇੜੇ, ਜਿਵੇਂ ਹੁਣ ਸਾਹਿਬ ਬੈਠੇ ਨਾ, ਐਡੀ ਦੂਰ ਜਾ ਕੇ ਮੈਨੂੰ ਪਤਾ ਲੱਗਿਆ ਵੀ ਮੂਹਰੇ ਗੰਨ ਖੜ੍ਹੀ ਹੈ, ਕਿਉਂ ਲਾਈਟਾਂ ਤਾਂ ਜਗਦੀਆਂ ਨਹੀਂ ਸੀ ਹੁੰਦੀਆਂ।
ਹੂੰ
ਮੈਂ ਜਦੋਂ ਬ੍ਰੇਕ ਮਾਰੀ, ਗੱਡੀ ਦੇ ਵਿੱਚ ਅਮਨੀਸ਼ਨ ਲੋਡ ਸੀ, ਪਿੱਛੇ ਗੰਨ ਲੋਡ ਸੀ, ਅਤੇ ਉਹ ਗੱਡੀ ਰੁਕਦੀ ਰੁਕਦੀ ਉਹ ਬੈਰਲ ਦੇ ਵਿੱਚ ਵੱਜੀ। ਜਦੋਂ ਬੈਰਲ ਦੇ ਵਿੱਚ ਵੱਜੀ ਤਾਂ ਉਹ ਬੈਰਲ ਦਾ ਮੇਰਾ ਸ਼ੀਸ਼ਾ ਟੁੱਟ ਗਿਆ ਅਤੇ ਸ਼ੀਸ਼ੇ ਤੋਂ ਮੇਰਾ ਸਟੀਅਰਿੰਗ ਟੁੱਟ ਕੇ ਮੈਂ ਐਂ ਹੋ ਗਿਆ, ਖੱਬੇ ਘੁੰਮ ਗਿਆ।
ਅੱਛਾ। ਹੂੰ
ਮੇਰੇ ਇੱਥੇ ਮੋਢੇ 'ਤੇ ਦੀ ਹੋ ਕੇ ਪਿੱਛੇ ਟਾਇਰ ਲੱਗਿਆ ਹੁੰਦਾ ਗੱਡੀ ਦਾ, ਉਹ ਟਾਇਰ ਦੇ ਨਾਲ ਲੱਗ ਕੇ ਗੰਨ ਰੁਕ ਗਈ, ਗੱਡੀ ਰੁਕ ਗਈ।
ਹੂੰ
ਅਤੇ ਉਹ ਮੇਰੇ ਨਾਲ ਦਾ ਜਿਹੜਾ ਸੀਗਾ ਹੌਲਦਾਰ ਸੀ, ਉਹ ਸੁੱਤਾ ਪਿਆ ਸੀ, ਉਹ ਸੁੱਤਾ ਪਿਆ ਸੀ।
ਹੂੰ
ਅਤੇ ਫਿਰ ਮੈਂ ਉਹਨੂੰ ਉਠਾਇਆ, ਮੈਂ ਕਿਹਾ ਵੀ ਇਸ ਤਰ੍ਹਾਂ ਕਰਕੇ ਆਹ ਹੋ ਗਿਆ ਆਪਣਾ, ਨਾਲੇ ਤਾਂ ਸ਼ੀਸ਼ਾ ਟੁੱਟ ਗਿਆ, ਨਾਲੇ ਸਟੀਅਰਿੰਗ ਟੁੱਟ ਗਿਆ, ਅਤੇ ਤੂੰ ਨਾਲ ਦੀਆਂ ਗੱਡੀਆਂ ਨੂੰ ਅੱਗੇ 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 ਤੋਰ ਦੇ, ਥੱਲੇ ਉਤਰ ਕੇ ਗੱਡੀਆਂ ਨੂੰ ਤੋਰ ਅੱਗੇ।
ਹੂੰ
ਉਹ ਫਿਰ ਥੱਲੇ ਉਤਰ ਕੇ ਗੱਡੀਆਂ ਨੂੰ ਅੱਗੇ ਤੋਰਿਆ। ਫਿਰ ਰਿਕਵਰੀ ਵਹੀਕਲ ਆਈ, ਫਿਰ ਰਿਕਵਰੀ ਵਹੀਕਲ ਆ ਕੇ ਉਦੋਂ ਅਸੀਂ ਗੰਗਾ ਨਗਰ ਜਾਣਾ ਸੀ, ਉਹ ਵਰਕਸ਼ਾਪ ਸੀ ਸਾਡੀ ਗੰਗਾ ਨਗਰ, ਉੱਥੇ ਸਾਨੂੰ ਵਰਕਸ਼ਾਪ ਲੈ ਗਏ। ਉੱਥੇ ਲਿਜਾ ਕੇ ਸਾਡਾ ਸੂਬੇਦਾਰ ਸੀ ਜਿਹੜਾ, ਉਹ ਮੇਰੀ ਜਾਣ ਪਛਾਣ ਵਾਲੇ ਸੀਗਾ ਪਿਛਲੀ ਵਰਕਸ਼ਾਪ ਦਾ। ਉਹਨੂੰ ਮੈਂ ਦੱਸਿਆ, ਮੈਂ ਕਿਹਾ ਯਾਰ ਇਸ ਤਰ੍ਹਾਂ ਕਰਕੇ ਅੱਜ ਨਾ ਮਾਲਕ ਨੇ ਬੜੀ ਮੁਸ਼ਕਿਲ ਨਾਲ ਹੀ ਬਚਾਏ ਆ, ਤੇ ਵੀ ਇਸ ਤਰ੍ਹਾਂ ਕਰਕੇ ਮੇਰਾ ਇੱਥੋਂ ਐਡੀ ਦੂਰ ਪਿੰਡ ਹੈ ਤੇ ਜੇ ਤੂੰ ਮੈਨੂੰ ਇੱਕ ਰਾਤ ਦੀ ਇਜਾਜ਼ਤ ਦੇ ਦੇ ਤਾਂ ਮੈਂ ਪਿੰਡ ਜਾ ਆਵਾਂ।
ਹੂੰ।
ਤੇ ਉਹ ਮੈਨੂੰ ਰਾਤ ਨੂੰ ਸਟੇਸ਼ਨ 'ਤੇ ਛੱਡ ਕੇ, ਗੰਗਾ ਨਗਰ ਸਟੇਸ਼ਨ 'ਤੇ ਜੀਪ 'ਤੇ ਛੱਡ ਗਏ।
ਹੂੰ।
ਤੇ ਮੇਰੇ ਕੋਲ ਸਟੇਨ ਗਨ ਸੀ, ਸਾਰੇ ਉਹ ਸੀਗੇ ਹਥਿਆਰ। ਤੇ ਮੈਂ ਉੱਥੋਂ ਵੀ ਇੱਕ ਟ੍ਰੇਨ 'ਚ ਬੈਠਾ, ਗੋਨਿਆਣੇ ਮੰਡੀ ਉਤਰਿਆ ਆ ਕੇ। ਗੋਨਿਆਣੇ ਮੰਡੀ ਉਤਰ ਕੇ ਤੇ ਗੋਨਿਆਣੇ ਤੋਂ ਮੈਂ ਇੱਕ ਜਿਹੜੇ ਉੱਥੇ ਗਾਰਡ ਲੱਗੀ ਵੀ ਸੀ ਸਟੇਸ਼ਨ 'ਤੇ, ਉਹਨਾਂ ਨੂੰ ਕਿਹਾ ਵੀ ਮੈਂ ਫਲਾਨੇ ਆੜ੍ਹਤੀਆਂ ਦੇ ਘਰੇ ਜਾਣਾ।
ਹੂੰ। ਹੂੰ।
ਉਹ ਮੈਨੂੰ ਉਹਨਾਂ ਦਾ ਸੰਤਰੀ ਇੱਕ ਆੜ੍ਹਤੀਆਂ ਦੇ ਘਰੇ ਲੈ ਗਿਆ।
ਹੂੰ।
ਉਹ ਆੜ੍ਹਤੀਏ ਆੜ੍ਹਤੀਆਂ ਨੂੰ ਕਿਹਾ ਵੀ ਮੈਂ ਫਲਾਨੇ ਦਾ ਲੜਕਾ ਤੇ ਮੈਨੂੰ ਇੱਕ ਸਾਈਕਲ ਚਾਹੀਦਾ, ਮੈਂ ਘਰੇ ਜਾ ਕੇ ਆਉਣਾ।
ਹੂੰ।
ਤੇ ਉਹ ਮੈਨੂੰ ਉਹਨਾਂ ਨੇ ਇੱਕ ਸਾਈਕਲ ਦੇ ਦਿੱਤਾ। ਮੈਂ ਉਸ ਹੈਂਡਲ ਦੇ ਉੱਤੇ ਸਟੇਨ ਗਨ ਸੀ ਮੇਰੇ ਕੋਲ, ਹੈਂਡਲ ਦੇ ਉੱਤੇ ਮੈਨੂੰ ਇਹ ਆਰਡਰ ਸੀਗਾ ਵੀ ਤੂੰ ਸਟੇਨ ਗਨ ਨਾ ਤੇਥੋਂ ਕੋਈ ਖੋਹ ਲੇ, ਬੰਦਾ ਭਾਵੇਂ ਤੂੰ ਮਾਰ ਸਕਦਾ, ਲੇਕਿਨ ਇਹ ਨਾ ਹੋਵੇ ਤੂੰ ਆਪਦੀ ਸਟੇਨ ਗਨ ਖੁਹਾ ਕੇ ਆ ਜਾਏ।
ਹੂੰ। ਹੂੰ। ਹੂੰ।
ਮੈਂ ਉਹ ਸਟੇਨ ਗਨ ਰੱਖੀ ਵੀ, ਇਸ ਕਰਕੇ ਫਿਰ ਮੈਨੂੰ ਕਿਸੇ ਨੇ ਰਸਤੇ ਦੇ ਵਿੱਚ ਰੋਕਿਆ ਨਹੀਂ। ਅਖੀਰ ਨੂੰ ਮੈਂ ਪਿੰਡ ਜਾ ਵੜਿਆ। ਪਿੰਡ ਜਿਹੜੇ ਬਾਹਰ ਗਾਰਡ ਲੱਗੀ ਵੀ ਸੀਗੀ ਪਿੰਡ ਦੇ, ਉਹਨਾਂ ਨੇ ਰੋਕਿਆ ਮੈਨੂੰ। ਉਹਨਾਂ ਨੂੰ ਮੈਂ ਦੱਸਿਆ ਮੈਂ ਫਲਾਣੇ ਦਾ ਮੁੰਡਾ ਹੈ। ਤੇ ਮੈਨੂੰ ਉਹ ਪਿੰਡ ਵਾਲੇ ਜਾਣਦੇ ਹੈ ਨਹੀਂ ਸੀਗੇ, ਮੈਂ ਬਾਹਰ ਕਿਉਂ ਬਾਹਰ ਹੀ ਰਿਹਾ ਸੀ ਜ਼ਿਆਦਾ। ਤੇ ਉਹਨਾਂ ਨੇ ਜਾ ਕੇ ਸਰਪੰਚ ਕੋਲੇ ਗੱਲ ਕੀਤੀ ਵੀ ਇਸ ਤਰ੍ਹਾਂ ਕਰਕੇ ਵੀ ਉਹ ਹਥਿਆਰ ਲੈ ਕੇ ਆਇਆ ਤੇ ਉਹ ਆਇਆ ਮਿਲਣ ਵਾਸਤੇ ਆ ਦਿਓ। ਉਹ ਕਹਿੰਦੇ ਕੋਈ ਨਹੀਂ, ਉਹ ਆਪਣਾ ਹੀ ਮੁੰਡਾ, ਜਾਣ ਦਿਓ। ਫਿਰ ਅੱਗੇ ਪਿੰਡ ਦੀ ਜਿਹੜੀ ਗਲੀ ਮੁੜਦੀ ਸੀ, ਉੱਥੇ ਫਿਰ ਮੈਂ ਮਤਲਬ ਮੁੜਿਆ, ਉੱਥੇ ਫਿਰ ਗਾਰਡ ਮਿਲ ਗਈ ਸੀ, ਉਹ ਮੈਨੂੰ ਸਾਰੇ ਜਾਣਦੇ ਸੀਗੇ।
ਹੂੰ।
ਮੈਂ ਆਪਦੇ ਚਲਾ ਗਿਆ, ਆਪਦੇ ਭਰਾ ਨੂੰ ਉਠਾਇਆ, ਜਾ ਕੇ ਮੈਂ ਪਿੰਡ ਆਇਆ। ਫਿਰ ਮੈਂ ਰਾਤ ਉੱਥੇ ਰਿਹਾ, ਉੱਥੇ ਮੈਂ ਬੱਚੇ ਨੂੰ ਦੇਖਿਆ, ਉੱਥੇ ਆ ਗਿਆ ਸੀ ਫਿਰ ਬੱਚਾ।
ਅੱਛਾ।
ਹਾਂ,
ਤੇ ਅੱਛਾ, ਆਹ ਗੱਡੀ ਹੁੰਦੀ ਸੀਗੀ?
ਆਹ ਗੱਡੀ ਸੀ।
ਅੱਛਾ।
ਇਹਦਾ ਆਹ ਆਹ ਸ਼ੀਸ਼ਾ ਟੁੱਟ ਗਿਆ, ਇਧਰ ਪਾਸੇ ਸਟੀਅਰਿੰਗ ਸੀਗਾ।
ਅੱਛਾ।
ਰਸ਼ੀਆ ਦੀ ਗੱਡੀ ਹੈ ਇਹ ਬਾਹਰਲੀ।
ਓਕੇ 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 ਓਕੇ, ਠੀਕ ਹੈ।
ਹਾਂ। ਤੇ ਐਸਾ ਕਰਕੇ ਫਿਰ ਉਹ ਜਦੋਂ ਉੱਥੇ ਮਤਲਬ ਮੈਨੂੰ
ਕਿੰਨੇ ਹਾਂ ਹਾਂ, ਕਿੰਨੇ ਚਿਰ ਦਾ ਹੋ ਗਿਆ ਸੀ ਉਦੋਂ ਬੇਟਾ?
ਪਿੰਡ ਆਇਆ ਫਿਰ ਮੈਂ। ਬੇਟਾ ਉਹ ਥੋੜ੍ਹੇ ਦਿਨਾਂ ਦਾ ਹੀ ਸੀਗਾ, ਮਹੀਨੇ ਸਵਾ ਮਹੀਨੇ ਦਾ ਸੀਗਾ, ਡੇਢ ਕੁ ਮਹੀਨੇ ਦਾ ਹੋਣਾ।
ਅੱਛਾ। ਮਹੀਨਾ ਸਵਾ ਮਹੀਨੇ ਓਕੇ।
ਤੇ ਉਦੋਂ ਮੁੜ ਕੇ ਫਿਰ ਜਦੋਂ ਇਹ ਪਿੰਡ ਦੇ ਵਿੱਚ ਸਾਰੇ 'ਚ ਗੱਲ ਉੱਡ ਗਈ ਰਾਤੋਂ ਰਾਤ ਵੀ ਉਹ ਫਲਾਨਾ ਫੌਜੀ ਸਟੇਨ ਗਨ ਲੈ ਕੇ ਆਇਆ, ਫਲਾਨਾ ਫੌਜੀ ਸਟੇਨ ਗਨ ਲੈ ਕੇ ਆਇਆ।
ਹੂੰ। ਹੂੰ। ਹੂੰ।
ਤੜਕੇ ਨੂੰ ਜਦੋਂ ਮੈਂ ਸੁਨੇਹਾ ਉੱਠ ਕੇ ਜਾਣਾ ਸੀ, ਜਦੋਂ ਮੈਂ ਤੜਕੇ ਉੱਠ ਕੇ ਚੱਲਣ ਲੱਗਿਆ ਤਾਂ ਬਾ ਸੱਥ ਦੇ ਵਿੱਚ ਹੀ ਸਾਡਾ ਨੇੜੇ ਘਰ ਪੈਂਦਾ ਸੀ, ਉੱਥੇ ਪੰਦਰਾਂ ਵੀਹ ਲੋਕ ਪਿੰਡ ਪਿੰਡ ਦੇ ਖੜ੍ਹੇ ਹੈਂ। ਉਹ ਕਹਿਣ ਲੱਗੇ ਵੀ ਸਾਨੂੰ ਸਟੇਨ ਗਨ ਦਿਖਾਓ ਕਿਹੋ ਜਿਹੀ ਹੁੰਦੀ ਹੈ। ਇਹ ਦਿਖਾਇਆ, ਉਹਦੇ ਵਿੱਚ ਗੋਲੀਆਂ ਦਿਖਾਈਆਂ। ਉੱਥੋਂ ਫਿਰ ਮੈਨੂੰ ਉਹ ਮਤਲਬ ਬੰਦੇ ਛੱਡ ਕੇ ਬੱਸ ਅੱਡੇ 'ਤੇ, ਮੈਂ ਜਿਹੜੇ ਪਾਸੇ ਨੂੰ ਕੋਈ ਬੱਸ ਮਿਲ ਗਈ ਮੈਂ ਉਸੇ ਬੱਸ 'ਤੇ ਚੜ੍ਹ ਜਾਣਾ। ਫਿਰ ਮੈਨੂੰ ਕੋਟਕਪੂਰੇ ਜਾਣ ਵਾਲੀ ਬੱਸ ਮਿਲ ਗਈ, ਉਸ ਉਸ 'ਤੇ ਮੈਂ ਜਦੋਂ ਕੋਟਕਪੂਰੇ ਮੈਂ ਬੱਸ ਅੱਡੇ 'ਤੇ ਪਹੁੰਚਿਆ, ਉੱਥੇ ਜਿਹੜੀ ਬੱਸ ਸੀਗੀ ਉਹ ਲੰਘ ਗਈ। ਤੇ ਉਹ ਕਹਿਣ ਲੱਗੇ ਵੀ ਬੱਸ ਹੁਣੇ ਪੰਜ ਸੱਤ ਮਿੰਟ ਹੋਏ ਹੁਣੇ ਗਈ ਆ। ਫਿਰ ਮੈਨੂੰ ਇੱਕ ਕਾਰ ਵਾਲੇ ਨੇ ਬਿਠਾ ਆਪਣੀ ਕਾਰ 'ਚ ਬਿਠਾਇਆ ਵੀ ਚਲੋ ਮੈਂ ਤੁਹਾਨੂੰ ਇਸੇ, ਮੈਂ ਕਿਹਾ ਮੈਂ ਤਾਂ ਯਾਰ ਬਹੁਤ ਜ਼ਰੂਰੀ ਜਾਣਾ ਸੀਗਾ। ਉਹ ਮੈਨੂੰ ਕਾਰ ਵਾਲਾ ਕਹਿੰਦਾ ਵੀ ਚਲੋ ਤੁਹਾਨੂੰ ਮੈਂ ਵੀ ਇਸੇ ਬੱਸ 'ਤੇ ਚੜ੍ਹਾਇਆ ਆਉਂਦਾ। ਉਹ ਮੇਰੇ ਕਾਰ ਵਾਲੇ ਨੇ ਕਾਰ ਭਜਾਈ, ਪੰਜ ਚਾਰ ਕਿਲੋਮੀਟਰ 'ਤੇ ਜਾ ਕੇ ਬੱਸ ਘੇਰ ਲਈ।
ਹੂੰ। ਅੱਛਾ, ਤੇ ਤੁਹਾਡੇ ਤੋਂ ਤੁਹਾਡੇ ਉੱਤੇ ਆਪਣਾ ਹਮਲਾ ਹਮਲਾ ਵੀ ਹੋਇਆ ਕੋਈ ਉਸ ਵੇਲੇ ਉੱਥੇ?
ਬਹੁਤ ਹਮਲੇ ਹੋਏ, ਜਹਾਜ਼ਾਂ ਦਾ ਹਮਲਾ ਹੁੰਦਾ ਸੀ ਜ਼ਿਆਦਾ।
ਅੱਛਾ।
ਸਾਡਾ ਗੋਲਾ ਉਹਨਾਂ ਦੇ ਉੱਤੇ ਜਾਂਦਾ ਸੀ ਤੇ ਉਹਨਾਂ ਗੋਲਾ ਸਾਡੇ ਉੱਤੇ ਨਹੀਂ ਸੀ ਆਉਂਦਾ, ਕਿਉਂਕਿ ਅਸੀਂ ਬੱਤੀ ਕਿਲੋਮੀਟਰ ਰੇਂਜ ਸੀ।
ਅੱਛਾ।
ਅਸੀਂ ਬਾਰਡਰ ਤੋਂ ਜਿੱਥੇ ਲੜਾਈ ਹੋਈ ਉੱਥੋਂ ਬੱਤੀ ਕਿਲੋਮੀਟਰ ਪਿੱਛੇ ਹੁੰਦੇ ਸੀ।
ਅੱਛਾ।
ਇਵੇਂ ਜੇਕਰ ਉਹਨਾਂ ਦੀਆਂ ਜਿਹੜੀਆਂ ਗੰਨਾਂ ਸੀ ਉਹ ਸਾਡੇ ਕੋਲ ਹੁੰਦੀਆਂ ਸੀਗੀਆਂ।
ਅੱਛਾ।
ਤੇ ਇਸ ਤਰ੍ਹਾਂ ਕਰਕੇ ਸਾਡੇ ਕੋਲ ਤਾਂ ਜਹਾਜ਼ ਦਾ ਹੀ ਅਟੈਕ ਹੁੰਦਾ ਸੀ। ਸਾਡੇ ਕੋਲ ਦੋ ਤਿੰਨ ਵਾਰੀ ਜਹਾਜ਼ ਦਾ ਅਟੈਕ ਹੋਇਆ, ਲੇਕਿਨ ਜਹਾਜ਼ ਨੂੰ ਪਤਾ ਨਹੀਂ ਸੀ ਲੱਗਦਾ ਵੀ ਅਸੀਂ ਇੱਥੇ ਹਾਂ।
ਅੱਛਾ, ਤੇ ਕਿੰਨੀ ਕੁ ਦੂਰ ਤੱਕ ਡਿੱਗਿਆ ਬੰਬ ਤੁਹਾਡੇ ਤੋਂ?
ਸਾਡੇ ਕੋਲ ਨਹੀਂ, ਫਾਇਰ ਨਹੀਂ ਕਰ ਸਕਿਆ। ਉੱਤੇ ਘੁੰਮਦਾ ਜ਼ਰੂਰ ਦੇਖਦਾ ਸੀ ਵੀ ਉੱਤੇ ਜਹਾਜ਼ ਫਿਰਦਾ, ਕਿਉਂ ਅਸੀਂ ਵੀ ਆਪ ਵੀ ਲੁਕੇ ਹੋਏ ਹੁੰਦੇ ਸੀਗੇ ਤੇ ਗੰਨਾਂ ਵੀ ਸਾਡੀਆਂ ਲੁਕੋਈਆਂ ਵੀ ਹੁੰਦੀਆਂ ਸੀਗੀਆਂ, ਇਸ ਕਰਕੇ ਪਤਾ ਨਹੀਂ ਸੀ ਲੱਗਦਾ।
ਤੁਹਾਡੇ ਨੇੜੇ ਨਹੀਂ? ਹਾਂ। ਹੂੰ ਹੂੰ
ਫਿਰ ਜਹਾਜ਼ ਆਇਆ, ਸਾਨੂੰ ਫਿਰ ਪਤਾ ਲੱਗਿਆ ਦੂਰ ਤੋਂ, ਕਹਿੰਦੇ ਵੀ ਉਹ ਗੰਗਾ ਨਗਰ ਉੱਥੇ ਨਾ ਜਹਾਜ਼ ਉਹ ਸਿੱਟ ਲਿਆ।
ਹੂੰ।
ਜਦੋਂ ਸਾਡੇ ਕੋਲ ਦੋ ਤਿੰਨ ਗੇੜੇ ਦਿੱਤੇ ਉਹਨੇ ਵੇਖ ਕੇ, ਤੇ ਉਦੋਂ ਮੁੜ ਕੇ ਫਿਰ ਸਿੱਟ ਲਿਆ।
ਅੱਛਾ।
ਫਿਰ ਸਾਨੂੰ ਮਤਲਬ ਗੰਨ ਮਿਲ ਗਈ ਲਾਈਟ ਇੱਕ, ਜਿਹਦੇ ਜਿਹਦੇ ਨਾਲ ਜਹਾਜ਼ ਸਿੱਟੀ ਦਾ, ਫਿਰ ਸਾਨੂੰ ਗੰਨ ਮਿਲ ਗਈ ਵੀ ਸਾਨੂੰ ਜਦੋਂ ਅਟੈਕ ਹੁੰਦਾ ਸੀ ਜਹਾਜ਼ ਦਾ ਹੀ ਹੁੰਦਾ ਸੀ।
ਹੂੰ। ਤੇ ਸਿੱਟਿਆ ਫਿਰ ਤੁਸੀਂ ਜਹਾਜ਼ ਕੋਈ?
ਨਹੀਂ, ਫਿਰ ਸਾਨੂੰ ਸਿੱਟਿਆ ਨਹੀਂ, ਸਾਡੇ ਕੋਲ ਕੋਈ ਉਹੋ ਜਿਹਾ ਉਹ ਮੌਕਾ ਹੀ ਨਹੀਂ ਮਿਲਿਆ।
ਫਿਰ ਆਇਆ ਕਿ ਨਹੀਂ ਆਇਆ ਕੋਈ? ਅੱਛਾ, ਆਇਆ ਨਹੀਂ।
ਹਾਂ, ਉਹਨਾਂ ਨੀਵਾਂ ਨਹੀਂ ਆਇਆ। ਇੱਕ ਵਾਰੀ ਆਇਆ ਸਾਡੇ ਕੋਲ ਨੀਵਾਂ, ਅਸੀਂ ਤੜਕੇ ਉਹ ਖਬਰਾਂ ਸੁਣ ਰਹੇ ਸੀ ਵੀ ਬਠਿੰਡੇ, ਰੇਡੀਓ ਸੀ ਮੇਰੇ ਕੋਲ, ਵੀ ਬਠਿੰਡੇ ਨਾ ਇੰਨੇ ਗੋਲੇ ਸਿੱਟੇ ਆ ਸਟੇਸ਼ਨ 'ਤੇ, ਤੁਸੀਂ ਸੁਣਿਆ ਹੋਣਾ ਵੀ ਉਦੋਂ ਕਹਿੰਦੇ ਸੀ ਵੀ ਬਠਿੰਡੇ ਇੰਨੇ ਗੋਲੇ ਸਿੱਟੇ ਆ, ਤੇ ਅਸੀਂ ਇਹ ਖਬਰਾਂ ਸੁਣੀ ਜਾਂਦੇ ਸੀ।
ਓਕੇ। ਹਾਂ। ਹੂੰ ਹੂੰ ਹੂੰ। ਹਾਂ ਹਾਂ, ਬਿਲਕੁਲ। ਆਹ ਸਟੇਸ਼ਨ 'ਤੇ, ਹਾਂ।
ਉਦੋਂ ਹੀ ਪਤਾ ਲੱਗਿਆ ਜਦੋਂ ਸਾਨੂੰ ਜਹਾਜ਼ ਇੱਕਦਮ ਸਾਡੇ ਉੱਤੇ ਆ ਗਿਆ, ਕੋਈ ਆਵਾਜ਼ ਨਹੀਂ ਆਈ। ਉਦੋਂ ਹੀ ਜਦੋਂ ਪਤਾ ਲੱਗਿਆ ਵੀ ਉਹ ਜਹਾਜ਼ ਆ ਗਿਆ, ਅਸੀਂ ਨਾਲਾ ਸੀਗਾ, ਖਾਲਾ ਪੱਟਿਆ ਹੋਇਆ ਸੀ ਉੱਚੇ ਥਾਂ 'ਤੇ, ਉਹ ਖਾਲੇ ਦੇ ਵਿੱਚ ਹੀ ਛਾਲਾਂ ਮਾਰੀਆਂ ਪਾਣੀ ਦੇ ਵਿੱਚ, ਤੇ ਬਸ ਉਹ ਸਾਡੇ ਕਿਤੇ ਫੋਟੋ ਫੋਟੋ ਲੈਣ ਆਇਆ ਸੀ, ਵੇਖਣ ਆਇਆ ਸੀ ਵੀ ਇੱਥੇ ਕੀ ਕੀ ਹੈ, ਤੇ ਉਹ ਲੈ ਕੇ ਉਦੋਂ ਮੁੜ ਕੇ ਅਸੀਂ ਲੋਕੇਸ਼ਨ ਬਦਲਤੀ, ਐ ਲੋਕੇਸ਼ਨਾਂ ਅਸੀਂ ਮਤਲਬ ਬਦਲਦੇ ਰਹਿੰਦੇ ਸੀਗੇ।
ਅੱਛਾ। ਹੂੰ। ਚਲੋ ਜੀ, ਠੀਕ। ਹੂੰ। ਬਦਲਦੇ ਰਹਿੰਦੇ ਸੀ।
ਹੂੰ।
ਠੀਕ ਹੈ। ਤੇ ਮਤਲਬ ਹੁਣ ਆਪਾਂ ਬਠਿੰਡੇ ਦੀ ਗੱਲ ਕਰੀਏ, ਬਠਿੰਡਾ ਤੁਸੀਂ ਜਿਹੜਾ ਹੈਗਾ ਮਤਲਬ ਸਾਰਾ ਆਪਣੇ ਆਪਣੇ ਅੱਖਾਂ ਰਾਹੀਂ ਬਣਦਾ ਦੇਖਿਆ
ਬਸ ਇੰਨਾ ਕੀ ਦੇਖਿਆ ਵੀ ਥੋੜ੍ਹਾ ਜਿਹਾ ਛੋਟਾ ਜਿਹਾ ਜਿਵੇਂ,
ਨਹੀਂ ਉਹ ਨਹੀਂ, ਉਸ ਤੋਂ ਬਾਅਦ ਮਤਲਬ ਡਿਵੈਲਪ ਹੁੰਦਾ।
ਹਾਂ ਫੇਰ ਹੀ ਪਤਾ ਲੱਗਿਆ ਵੀ ਇੱਥੇ ਤਾਂ ਫਿਰ ਤਾਂ ਐਂ ਲੱਗਦਾ ਸੀਗਾ, ਪਹਿਲਾਂ ਤਾਂ ਐਂ ਲੱਗਦਾ ਸੀ।
ਹਾਂ, ਉਦੋਂ ਤੋਂ ਬਾਅਦ ਉਦੋਂ ਬਾਅਦ ਹੀ ਸਾਰਾ ਡਿਵੈਲਪ। ਹਾਂ। ਹੂੰ
ਮੈਂ ਆਹ ਜਗ੍ਹਾ ਜਗ੍ਹਾ ਜਦੋਂ ਜਮਾਂ ਬਾਹਰ ਬਾਹਰ ਲਈ ਸੀ, ਮੇਰੇ ਬੱਚੇ ਕਿਉਂ ਲੇਹ ਲਦਾਖ 'ਚ ਮੇਰੀ ਪੋਸਟਿੰਗ ਹੋ ਗਈ, ਜੇ ਐਂਡ ਕੇ 'ਚ ਰਹੀ, ਬੱਚਿਆਂ ਨੂੰ ਸਾਈਕਲ ਵੀ ਨਹੀਂ ਸੀ ਆਉਂਦਾ।
ਹੂੰ ਹੂੰ
ਇਹ ਮੈਂ ਬਾਰ ਬਾਰ ਇਸੇ ਕਰਕੇ ਜਗ੍ਹਾ ਲਈ ਸੀ ਵੀ ਇਹਨਾਂ ਨੂੰ ਸਾਈਕਲ ਵੀ ਇੱਥੇ ਆ ਕੇ ਚਲਾਉਣਾ ਸਿੱਖਿਆ, ਵੀ ਇੱਥੋਂ ਬਾਹਰ ਦੀ ਬਾਹਰ ਹੀ ਇਹ ਸਕੂਲ 'ਚ ਲਾਏ ਸੀ ਕੈਂਟ 'ਚ ਪੜ੍ਹਨ, ਵੀ ਬਾਹਰ ਦੀ ਬਾਹਰ ਹੀ ਇਹ ਉੱਠ ਜਾ ਕਰਨਗੇ, ਬਾਹਰ ਦੀ ਬਾਹਰ ਹੀ ਆ ਜਾਣਗੇ, ਸ਼ਹਿਰ 'ਚ ਨਹੀਂ ਵੜਨਗੇ।
ਹੂੰ। ਓਕੇ ਓਕੇ। ਹੂੰ। ਓਕੇ ਓਕੇ ਓਕੇ।
ਹਾਂ
ਚਲੋ ਠੀਕ ਹੈ ਅੰਕਲ ਜੀ, ਬਹੁਤ ਵਧੀਆ ਜਾਣਕਾਰੀ ਦਿੱਤੀ, ਬਹੁਤ ਬਹੁਤ ਮਿਹਰਬਾਨੀ ਜੀ।
ਹਾਂ, ਬਹੁਤ ਬਹੁਤ ਸ਼ੁਕਰੀਆ।